ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਨਹੀਂ, ਇਹ ਤਾਂ ਤੇਰੇ ਨਿਕਲਦੇ ਆ।
ਅੱਜ ਹੋਈ ਹੈ ਜੀ ਸਾਡੀ ਜਗਤ ਮਾਂ, ਬੜੇ ਦਿਨਾਂ ਬਾਅਦ ਤੁਸੀਂ ਇਹਨਾਂ ਨੂੰ ਮਿਲੂਗੇ। ਮਿਲਾਓ ਬੇਬੇ ਨੂੰ, ਮਿਲਾ ਦੋ।
ਹਾਂ ਭਾਈ, ਬੇਬੇ ਕਿਆ ਕਹਿੰਦੀ ਵਿਚਾਰਿਆਂ ਨੂੰ, ਭਾਈ ਰਾਜੀ ਰਹੋ ਸਾਰੇ।
ਹਾਂ, ਇਹ ਗੱਲ ਹੈਗੀ ਹੈ।
ਹਾਂ, ਬੇਬੇ ਮੰਗਣ ਪੋਤੇ ਵਿਆਹ, ਪੋਤੀਆਂ ਵਿਆਹ ਸਭ।
ਬੇਬੇ ਲੈ ਕੇ ਆ ਗਈ ਮੂਲਾ। ਮੂਲਾ ਕਹਿੰਦੇ ਹੁੰਦੇ ਇਹਨਾਂ ਨੂੰ।
ਹਾਂ, ਮੂਲਾ।
ਵੀ ਚਲੋ ਜੀ, ਸਾਡੇ ਕੱਲ ਨੂੰ ਮਤਲਬ ਕਿ ਚਿੱਠੀ ਤੋਰਨੀ ਹੈ ਜੀ, ਉਹਦੇ ਬਾਅਦ ਮਹਾ ਹੱਥ ਹੈ ਨਾ, ਮਹਾ ਹੱਥ ਕਰਨੇ ਹੁੰਦੇ ਆ?
ਵੀਰ ਦੀ ਦੇ ਪਤਾ। ਹਾਂ ਹਾਂ।
ਨਹੀਂ ਮੰਮੀ, ਆ ਇੰਨਾ ਕੁ ਵੱਡ ਹੋ ਨਾ ਫਿਰ।
ਮਾਂ ਹੱਥ
ਹਾਂ ਹਾਂ, ਵੱਢ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਪੜ੍ਹਦੇ ਨਾ।
ਕੁੜੀ।
ਮੇਰੀ ਸਲਾਹ ਏ ਵੀ ਪਹਿਲਾਂ ਇਹਨੂੰ ਖੋਲ ਕੇ, ਠੀਕ ਹੈ, ਇੱਥੇ ਇੱਥੇ ਹੀ ਪਹਿਲਾਂ ਲੈਸ ਲਾ ਲਾ
ਹਾਂ ਹਾਂ ਹਾਂ।
ਹਾਂ
ਆਹ ਲਾ ਲੈ ਜੇ ਕਿਸ ਲਾਉਣੀ ਹੈ, ਆਏ
ਹਨਾ, ਉਹ
ਹਾਂ ਹਾਂ
ਮੋੜ ਦੀ।
ਤੋਂ ਬਾਅਦ ਆ ਸਿਊਣ ਮਾਰ ਕੇ ਫੇਰ ਆ ਲੈਸ ਨੂੰ ਵਿੱਚ ਦੇਈ ਜਾਵਾਂ।
ਹਾਂ ਹੈਂ,
ਹਾਂ, ਪਹਿਲੇ ਲੈਸੇ ਲਾ ਲਾ, ਫਿਰ ਐ
ਹਾਂ
ਹਾਂ ਹਾਂ, ਠੀਕ ਹੈ।
ਮੜੋੜ ਲਈ
ਇਹ ਕੁੜੀ
ਲੈਸ ਨੂੰ ਅੰਦਰਲੇ ਪਾਸੇ ਨੂੰ ਦੇਣਾ ਪੈਣਾ ਤੈਨੂੰ, ਜਾਂ ਪੁੱਠੀ ਕਰਨੀ ਤਾਂ ਬਾਹਰ ਆਊਗੀ ਉਹ,
ਹਾਂ, ਮੈਂ ਸਮਝ ਗਈ।
ਆ ਆਏ ਮੋੜ ਦੀ ਮੜ ਜਾ।
ਆਹੋ, ਆ ਮੋੜ ਕੇ ਡੇਢ ਕੇ
ਨਾਲ। ਮੈਂ ਕਹਿੰਦੀ ਲੈਸੇ ਸਿਉਂਦੇ, ਉਹ ਜਦ ਆਪਾਂ ਨੇ ਸਿੱਧਾ ਕਰਨਾ ਬਾਹਰ ਲਟਕ ਜਾਣਾ।
ਹਾਂ, ਫਿਰ ਆਪ ਲੈ ਸਿੱਧਾ
ਐਂ ਕਰੂੰਗੀ, ਐਂ ਕਰੂੰਗੀ।
ਬਾਹਰ ਆ ਜਾਣੀ ਹੈ। ਫਿਰ ਤੈਨੂੰ ਦੂਏ ਪਾਸੇ ਲਾਉਣ ਦੀ ਲੋੜ ਹੀ ਨਹੀਂ ਹੈਗੀ, ਇੱਕ ਇੱਕ ਇੱਕ
ਹਾਂ,
ਲੋੜ ਹੀ ਨਹੀਂ।
ਸੇਧ ਸੇਧ ਵਿੱਚ ਸਿਉਂਦੇ ਬਸ ਇੱਕ ਜਗ੍ਹਾ।
ਹਾਂ,
ਮੇਰੀ ਸਲਾਹ ਹੈ ਵੀ ਗੱਬੇ ਗੱਬੇ ਵੀ ਥੋੜੀ ਥੋੜੀ ਆ ਜੂਗੀ ਕਢਾਈ।
ਲਾ ਦੀ, ਲਾ ਦੀ, ਹਾਂ, ਲਾ ਦੇ, ਲਾ ਦੇ, ਕੋਈ
ਚੱਲ
ਲਾ ਦੀ।
ਆ ਫੁੱਲ ਜਿਆ
ਲੱਗੀ ਜਾ ਫਿਰ, ਤੈਨੂੰ ਕਿਹੜਾ ਕੋਈ ਰੋਕਦਾ। ਮਿਲੋ ਜੀ ਵਿੱਕੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਐ ਸੋਹਣਾ ਲੱਗੂਗਾ
ਕਰਨ ਦੋ ਚਾਅ ਪੂਰਾ ਇਹਨੂੰ ਵੀ।
ਹਾਂ,
ਚਾਅ ਇਹਨੂੰ ਪੂਰਾ ਕਰ ਲੈ। ਦੇਖਿਓ, ਇਹਦਾ ਇੱਕ ਧਿਆਨ ਰੱਖਿਓ ਵੀ ਜਾਨੂੰ ਕੱਪੜਾ ਲਾਉਣਾ ਨਾ ਤੁਸੀਂ, ਜਿਹੜੀ ਸਾਈਡ ਕੁੱਟਣ ਵਾਲੀ ਆ,
ਹਾਂ, ਕਰ ਲੈ। ਹਾਂ, ਉਹੀ ਕਿਹਾ ਮੈਂ ਵੀ ਆਓ ਤੇੜ ਵਾਲਾ ਫਸਲ ਕੋ।
ਆਹ ਤੇਰੇ ਵਾਲਾ ਪਾਸਾ ਹੈ ਨਾ ਭਾਰਾ ਹੈ
ਨਾ ਆਲ ਕੋ।
ਹਾਂ ਹਾਂ, ਭਾਰਾ ਤਾਂ ਹੈਗਾ।
ਮੰਮੀ, ਇਹ ਤਾਂ
ਇਹਨੂੰ ਉਹਨੇ ਪਾਈ, ਉਹਨਾਂ ਨੇ ਸੰਮਾ ਪਾਈ ਕਰਦੇ ਪਾਈ ਉਹਨੇ ਬਥੇਰਾ ਕਿਹਾ ਗਾ।
ਨਹੀਂ, ਉਹ ਇਹ ਕਾਹਦਾ ਬਣਿਆ ਵਾ, ਟਾਹਲੀ ਦਾ ਹੈ?
ਇਹ ਪਤਾ ਨਹੀਂ ਰਾਜਾ ਕਾਹਦਾ ਪਟਾ ਬਣਾ ਕੇ ਲਿਆਇਆ।
ਆਪਣਾ ਹੀ ਹੈ, ਜਿਹੜੀ ਘਰ ਦਾ ਹੀ ਬਣਿਆ
ਅੱਛਾ ਅੱਛਾ ਅੱਛਾ,
ਹਾਂ, ਬਈ ਘਰ ਬਣਾਇਆ ਤਾਂ ਹੀ ਬਣਾਇਆ ਤਾਂ।
ਪਿਆ, ਤਾਂ ਹੀ ਕੱਪੜੇ ਪਾਉਣੇ ਤੇ ਤਾਂ ਹੀ
ਹਾਂ,
ਇਹ
ਪਾਉਣੇ ਕੱਪੜੇ ਇਹਨਾਂ।
ਹੈਪੀ ਦੇ ਵਿਆਹ ਨੂੰ ਇਹਦਾ ਟੁੱਟ ਗਿਆ,
ਮੈਨੂੰ
ਹਾਂ
ਅੱਧ ਵਿਚਾਲ ਰਹਿ ਗਿਆ ਤਾਂ ਇਹਨਾਂ ਦਾ ਘਰ ਮਿਸਤਰਾ ਤਾਂ ਬਣਵਾ ਕੇ
ਹਾਂ,
ਚਲੋ ਕੋਈ ਦਫਾ ਹੋ ਜਾਂਦਾ।
ਲਿਆ।
ਹਾਂ ਹਾਂ
ਮੰਮੀ, ਜਿਹੜਾ ਘੁੰਗਰੂ ਪਾਈ ਦਿੰਦੇ ਆ।
ਇਹ ਬਾਅਦ ਚ ਬੰਨਦੀ ਉੱਪਰ ਘੁੰਗਰੂ।
ਅੱਛਾ,
ਉਹ ਜਿਹੜੇ ਤੁਸੀਂ ਲਿਆਉਂਦੇ ਆ ਵੀ ਆਪ ਆਪਣੀ ਭੈਣ ਨੂੰ
ਓਏ, ਉਹ ਤਾਂ ਬਾਅਦ ਚ ਬੰਨ ਹੋ ਜੇ ਕਰਦੇ।
ਨਹੀਂ, ਇੱਕ ਹੋਰ ਹੁੰਦੇ ਆ ਘੁੰਗਰੂ।
ਅੱਛਾ, ਇਹ ਦੂਏ ਕਹਿੰਦੀ ਆ।
ਉਹ ਹੈਗਾ ਬੜਾ ਘੁੰਗਰੂ ਦੇ ਕੋਲ,
ਹਾਂ,
ਹਾਂ,
ਉਹ ਵਿੱਚ ਪਾ ਦੇ ਹੈਗੇ ਤੇ
ਉਹ ਵਿੱਚ ਹੈ ਨਹੀਂ ਮੇਰੇ।
ਬੜਾ ਘੁੰਗਰੂ ਤਾਂ ਨਹੀਂ ਹੋਣਾ, ਛੋਟੇ ਘੁੰਗਰੂ ਆ।
ਬਸ ਫਿਰ ਉਹ ਛਣਕ ਛਣਕ ਤੇਰੀ ਕੀ ਨਾ ਸੁਣਨੀ, ਚੂੜੀਆਂ ਹੀ ਖੜਕੀ ਜਾਣੀ ਥੋੜੇ ਰਹਿੰਦੇ।
ਹਾਂ, ਇਹ ਵੀ ਹੈ ਤੁਹਾਡੀ ਚੂੜੀ ਕਰਕੇ ਚੜੀ ਆ
ਹਾਂ ਹਾਂ, ਦੋ ਦੋ ਚੂੜੀਆਂ ਪਾ
ਚੂੜੇ ਹੀ ਪਾ ਲਿਓ ਦੋ ਦੋ ਵੱਧ।
ਗੱਲ। ਇਹ ਵੀ ਠੀਕ ਹੈ, ਦੇਖ ਕੰਮ ਸਾਰਤਾ, ਦੇਖ ਲੈ ਆਏ ਹੈ, ਬਜ਼ੁਰਗ ਦਾ ਹੋਣਾ ਜਦੇ ਮਸਲਾ ਹੱਲ ਨਿਕਲ ਜਾਂਦਾ,
ਲਿਓ। ਹਾਂ, ਆਓ ਵੇ।
ਨਹੀਂ, ਇਹ ਮੰਮੀ ਪਹਿਲੀ ਵਾਰ ਹੋਣਾ ਹੈ ਉਹ।
ਨਹੀਂ ਘੁੰਗਰੂ ਘੁੰਗਰੂ ਹੋਈ ਜਾਣੇ ਤੇ।
ਹਾਂ ਹਾਂ, ਪਹਿਲੀ ਵਾਰ ਲਾਉਣਾ ਹੈ,
ਹਾਂ,
ਠੀਕ ਕੰਮ ਕਰ।
ਪਹਿਲੀ ਵਾਰ ਲੱਗਣਾ ਇਹ।
ਹਾਂ,
ਬਸ ਬਸ,
ਹਾਂ,
ਚਾਚੀ ਕਾ ਬੁਲਾਓ, ਚਾਚੀ ਕਾ ਬੁਲਾ ਲਓ।
ਆ
ਤਾਂ ਹੀ ਤਾਂ
ਵਾਹਿਗੁਰੂ ਜੀ ਖਾਲਸਾ,
ਬਣਵਾਇਆ ਤਾਂ ਮੰਮੀ ਨੇ
ਸਵਾਰ ਦੇ ਸੀ।
ਵਾਹਿਗੁਰੂ ਫਤਿਹ।
ਫਿਰ ਮੈਂ ਰਾਜੇ ਨੂੰ ਕਿਹਾ ਵੀ ਬਣਾ ਆਪਣਾ, ਕਿਹਦਾ ਫਿਰੂੰਗਾ ਸੀ। ਰਮਨ ਦੇ ਵਿਆਹ ਨੂੰ ਝੱਲੀਏ ਤੇ ਮੰਗਾਇਆ।
ਹਾਂ,
ਹੋ ਜਾਂਦਾ ਕਈ ਦਫਾ, ਚਾ ਬਣ ਗਿਆ ਹੁਣ।
ਉਹਦਾ ਜਿਹੜੇ ਪੁਰਾਣੇ ਰੀਤੀ ਰਿਵਾਜ
ਨਾਲੇ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਦੇਸ਼ ਵਿਦੇਸ਼ ਵਿੱਚ, ਅਰੇ ਕਹਿਣਾ ਜਗਤ ਮਾਂ ਵਾ ਦਿਓ ਭਿਓ ਭਾਈ ਬੜੇ
ਹਾਂ, ਵੀ ਮੂੰਹ
ਕੋਰੀਅਰ ਕਰਦੇ,
ਭੇਜੇ
ਵੀ ਮੂਹਰੇ ਵੀ ਨਹੀਂ ਸਰਦਾ।
ਉਹਨੇ ਪਿਆਰ ਨਹੀਂ ਸਰਦਾ।
ਨਹੀਂ,
ਇਹਦਾ ਕੰਮ
ਕੋਰੀਅਰ ਕਰਦੇ।
ਹੁਣ ਮੈਂ ਆਪਣਾ ਕਾਰੀਗਰ ਕਰਕੇ ਆਵਾਂ ਉੱਪਰ।
ਹਾਂ, ਜਾ ਜਾ
ਕਾਰੀਗਰੀ ਤੂੰ ਤੇਰੀ
ਤੂੰ ਜਾ।
ਜਾ,
ਕੋ ਕਿੱਥੇ ਆ?
ਮਸ਼ੀਨ ਮੇਰੀ ਉੱਪਰ ਰੱਖੀ ਹੋਈ ਆ।
ਆ ਵੀ ਆ ਵੀ ਲੈ ਜਾ ਨਾਲ, ਆ ਵੀ ਲੈ ਜਾ ਨਾਲ
ਨਹੀਂ, ਆ ਤਾਂ ਨੀਚੇ ਹੀ ਰੱਖੋ, ਪਾਉਂਗਾ ਤਾਂ ਆਪਾਂ ਨੀਚੇ ਹੀ, ਮੈਂ ਤਿਆਰ ਉੱਪਰ
ਨਾ ਲੈ ਜਾ।
ਮੰਮੀ, ਇਹਦਾ ਕੰਮ ਕਈ ਦੇ ਸਕਦਾ ਨਾ ਇਹ।
ਕਰਕੇ ਲਿਆਉਂਗੀ।
ਹਾਂ,
ਇਹ ਮੈਨੂੰ ਸੰਦੀਪ ਦੱਸ ਕੇ ਜਾ ਤਾਂ ਕਰਨਾ ਕਿਆ ਏ, ਕਿਉਂਕਿ ਅਸੀਂ
ਦੇਖੋ,
ਉਹਦੇ ਤੇ ਕਰ
ਮੈਂ
ਪਹਿਲਾਂ ਤਾਂ ਮੈਂ ਸਿੱਧਾ ਰੱਖ ਲਿਆ ਕੱਪੜਾ,
ਲੈਂਦੇ। ਹਾਂ
ਇਹ ਰੱਖ ਲਿਆ ਜੀ।
ਜਿਹੜਾ ਆਪਾਂ ਸਿੱਧਾ ਰੱਖਣਾ।
ਹਾਂ
ਹਾਂ,
ਉਹ ਤੋਂ ਬਾਅਦ ਮੰਮੀ ਕਹਿੰਦੀ ਇਹਨੂੰ ਐ ਮੋੜ ਦੀ,
ਹਾਂ ਹਾਂ
ਮੁੜ ਗਿਆ ਜੀ। ਜੇ ਮੈਂ ਜਿਹਨੂੰ ਨਾਲਾ ਜਿਹਾ ਬਣਾ ਦੇਣਾ ਕਹਿਣ ਦਾ ਬਾਬਾ ਪਰ।
ਠੀਕ ਹੈ, ਮੁੜ ਗਿਆ, ਠੀਕ ਹੈ।
ਹਾਂ ਹਾਂ, ਇਹ ਬੰਨ ਦੂੰਗਾ ਫਿਰ ਆਪਾਂ ਨਾਲ।
ਉਹ ਤੋਂ ਬਾਅਦ ਜਿਹੜੀ ਆ ਲੈਸ ਦਾ ਨੁੱਕਰ ਆ, ਇਹਨੂੰ ਐ ਲਾਉਂਗੇ,
ਲੱਗ ਗਿਆ।
ਥੱਲੇ
ਆ ਲੱਗ ਗਈ।
ਇੱਕ ਪਾਸੇ ਹੀ ਰੱਖਣਾ।
ਕਰਨੀ ਆਸੀ ਥੱਲੇ, ਆਸੀ ਥੱਲੇ।
ਉਹ ਤੋਂ ਬਾਅਦ ਇਹ ਚਾਰ ਜਗ੍ਹਾ ਲਾ ਦੇਣੀ ਆ ਮੈਂ ਐਵੇਂ ਹੀ, ਇੰਨੀ ਇੰਨੀ ਕੁ।
ਇਹ ਬਾਈ, ਇਹ
ਹਾਂ ਹਾਂ,
ਇਹ ਦੇਖੀ,
ਬੱਬੂ ਬੰਬਲ ਥੱਲੇ ਨੂੰ ਕਰਨੇ।
ਮੈਂ ਸਮਝ ਗਈ,
ਜਦੋਂ ਹੁਣ ਤਾਂ ਜਦੋਂ ਸਾਰਾ ਕੁਝ ਸਿਉਣਾ ਤਾਂ ਅੰਦਰ ਨੂੰ ਸਿਉਣਾ ਹੈ ਸਾਰਾ ਕੁਝ।
ਹਾਂ ਹਾਂ
ਇਹ ਪਹਿਲਾਂ ਸਿਉਂਤਾ, ਉਹ ਤੋਂ ਬਾਅਦ ਜਦ ਆ ਕਰਨਾ, ਠੀਕ ਆ, ਆ ਚੀਜ਼ ਨੇ ਵੀ ਅੰਦਰ ਨੂੰ ਆਉਣਾ,
ਹਾਂ ਹਾਂ, ਅੰਦਰ ਮੂੰਹ ਲਿਆ।
ਹਾਂ, ਸਾਰਾ ਕੁਝ ਅੰਦਰ ਨੂੰ ਸਿਉਣਾ।
ਬਹੁਤ ਸਿਆਣੀ ਬਹੂ ਹੈ।
ਬਹੁਤ
ਬਹੁਤ ਸਿਆਣੀ ਹੈ ਨਾ।
ਹਾਂ,
ਵਾਕਈ ਸਹੀ ਗੱਲ ਹੈ।
ਮੰਮੀ
ਸਾਡੇ ਕਰਮ ਕਰੇ ਵੇ ਤੇ ਇਹੋ ਜਿਹੀ ਅਕਲ ਵਾਲੀ ਬਹੂ ਸਾਨੂੰ ਮਿਲਦੀ ਹੈ।
ਹਾਂ,
ਆ ਮੈਨੂੰ ਮਜ਼ਾਕ ਲਾਉਂਦੀ ਆ।
ਮਜ਼ਾਕ ਕਾਹਦੇ ਹੈ?
ਨਹੀਂ ਪਤਾ ਕਿਆ, ਇੱਥੇ ਨਹੀਂ ਲੱਗਣਾ ਉਹ ਥੋੜਾ ਜਿਹਾ, ਕਿਉਂਕਿ ਜਿੱਥੇ ਜੇ ਤਾਂ ਇੱਥੇ ਲਾਤਾ,
ਹਾਂ ਹਾਂ
ਵੀ ਕਿ ਥੱਲੇ ਨੂੰ ਗੇਰ ਇਹਨੂੰ।
ਉੱਪਰ ਤੇ ਬੰਦ ਨਹੀਂ ਕਰਨਾ ਆਪਾਂ ਨੇ, ਉੱਪਰ ਤੇ ਤੇਰਾ ਨਾਲਾ ਬਣਨਾ ਪਹਿਲਾਂ, ਨਾਲੇ ਗੱਲ ਉੱਪਰ ਤੇ ਬੰਦ ਹੋਣੀ ਆ ਉਹ।
ਹਾਂ,
ਉਹ ਚੀਜ਼ ਵੀ ਬੰਦ ਕਰ ਦੇਣੀ ਆ ਮੰਮੀ ਨੇ ਮੈਨੂੰ।
ਇੱਥੇ ਲਾਈ
ਉਹ ਤੇ ਥੋੜਾ ਜਿਹਾ ਥੱਲੇ ਆ ਵਿੱਕੀ ਦੇ ਐਨੇ ਦੂਰ ਲੱਗਣਾ ਉਹ।
ਆ, ਇੱਥੇ ਲੱਗਣਾ ਹੈ ਇੰਨੇ ਕੁ ਤਾਂ ਇੱਥੇ ਤੈਨੂੰ ਨਾਲੇ ਨਾਲ ਤਾਂ ਗੱਠ ਮਾਰ ਕੇ ਨਾ ਉੱਪਰ ਕਵਰ ਹੋ ਜਾਣਾ, ਉਦੋਂ ਬਾਅਦ ਇੱਥੇ ਘੁੰਮਣਾ ਇਹਨੇ।
ਹਾਂ, ਕਿਆ
ਇਹ ਤਾਂ ਨੀਚੇ ਵਾਲਾ ਕਹਿੰਦੀ ਸੀ, ਉੱਪਰ ਵਾਲਾ ਤਾਂ ਉਹਦੇ ਨਾਲ ਜਿਹੜੀ ਮੈਂ ਲੈ ਕੇ ਆਉਣੀ ਆ ਲੰਬੀ, ਉਹਦੇ ਨਾਲ ਹੀ ਲੱਗ ਜਾਣਾ, ਉਹਦੇ ਨਾਲ ਤਾਂ ਲਾਉਣੀ ਲੋੜੇ ਨਹੀਂ।
ਉਹ ਤਾਂ ਕਰ ਲੈਂਦਾ ਇਹਨੇ ਜਿੱਕਰ ਕਰਦੀ ਹੈ।
ਮੈਂ ਕਰਕੇ ਲਿਆਈ, ਫਿਰ ਚ ਦੇੜ ਲੂੰਗੀ, ਮੈਂ ਕੱਚਾ ਕਰਕੇ ਲਿਆ ਦੂੰਗੀ।
ਹਾਂ, ਆਹ ਆਹ ਕੱਚਾ
ਲੈ ਦੇੜ ਦੂੰਗੀ ਕਹਿੰਦੀ।
ਬਸ ਕੱਚਾ ਪੱਕਾ ਹੀ ਹੋਊਗਾ ਹੁਣ ਤਾਂ, ਔਰ
ਕਾਹਨੂੰ ਜਦ ਨਹੀਂ ਇੱਕ
ਓਏ ਹੋਰ ਤਾਂ ਫਿਰ ਹੋ
ਤਾਂ ਪਤਾ ਨਾ।
ਗੱਲ ਜਿੱਕਣ ਹੋ ਗਿਆ ਠੀਕ ਹੈ, ਜਿੱਕਣ ਹੋ ਗਿਆ ਬਹੁਤ ਵਧੀਆ।
ਲਿਆ ਕੰਮ।
ਬਸ ਮੈਂ ਕਰਕੇ ਲਿਆਉਣੀ ਆ, ਤੁਸੀਂ ਉਰੀ ਬੈਠੋ, ਚਾਹ ਬਣਾਓ ਕਾੜੀ ਜੀ, ਮੈਂ ਆਈ।
ਹਾਂ, ਜਾ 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 ਮੇਰੇ ਨਾ, ਮੈਂ ਚਾਹ ਪੀ ਕੇ ਚਾਹ ਮੈਂ ਪੀ ਕੇ ਆਈ।
ਮੇਰੀ ਗੱਲ ਸੁਣ ਇੱਕ ਸੰਦੀਪ, ਹਾਲੇ ਇੱਕ ਹੋਰ ਕੰਮ ਕਰ, ਇਹ ਕਰੀ ਬਾਅਦ ਵਿੱਚ ਕੰਮ ਆ। ਤੂੰ ਮਾੜੀ ਜਿਹੀ ਇੱਕ ਕਾਪੀ ਪੈਨ ਚੱਕ ਕੇ ਲੈ ਕੇ ਆ, ਪਹਿਲਾਂ ਮੰਮੀ ਤੇ ਪੁੱਛੀਏ ਵੀ ਕੱਲ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ ਆਪਾਂ ਨੂੰ ਚਿੱਠੀ ਦੇ ਉੱਪਰ, ਕਿਹੜੀ ਕਿਹੜੀ ਦੀ ਲੋੜ ਆ।
ਉਹ ਵੀ ਜ਼ਰੂਰ।
ਮੈਂ ਜਾਵਾਂ ਰੋਪੜ ਨੂੰ ਤੇ ਮੈਂ ਸਮਾਨ ਲਿਆਵਾਂ ਜਾ ਕੇ, ਉਹ ਮੈਂ ਜਾਣਾ ਮਾਤਾ
ਅਤੇ ਜਾਣਾ ਰੋਪੜ ਨੂੰ
ਇਹ ਥੱਲੇ ਲੱਗਿਆ ਹੋਇਆ ਤੇ ਕੰਮ
ਹਲ। ਹਾਂ ਮਾਤਾ,
ਆ ਤਾਂ
ਕਰਨ,
ਪਤਾ ਬਸ ਥੱਲੇ ਸਾਹਿਬ।
ਆਪਣਾ ਇੱਥੇ ਤੇ ਮਿਲ ਜਾਣੀ ਚੀਜ਼ਾਂ।
ਹਾਂ ਹਾਂ, ਚੀਜ਼ਾਂ ਤਾਂ ਚਲੋ ਉਹ ਵੀ ਗੱਲ ਹੈਗੀਆਂ।
ਥੱਲੇ ਕੰਮ ਨਹੀਂ ਲੱਗੇ ਹੋਏ, ਜਿੱਦਾਂ ਹੀ ਕਰਨਾ।
ਰੀਤ,
ਕੁੜੀ ਲੈਂਦੀ ਉਹ ਹੈ ਨਾ, ਮੈਂ ਦੂਜੀ ਚੀਜ਼।
ਹਾਂ,
ਚੱਲ ਜਿਹੜਾ ਸਮਾਨ ਲਿਆਉਂਦਾ ਵਾ ਉਹ ਤੁਸੀਂ ਨਾਲ ਰੱਖਦੇ।
ਤੁਸੀਂ ਪੁੱਛੀ ਜਾਇਓ ਭਾਈ ਵੀ ਆਹ ਹੈਗਾ, ਆਹ ਹੈਗਾ।
ਉਹ ਆਪਣਾ ਦੱਸ ਦੋ ਬਸ ਬਸ।
ਹਾਂ,
ਹਾਂ,
ਆਹਾ, ਕਿਹਨੇ ਲਿਖਿਆ? ਵਿਕਰਮ ਸਿੰਘ।
ਮੈਂ ਵਿਹਲਾ ਬੈਠਾ ਸਾਈਨ ਕਰਕੇ ਜਾਂਦਾ ਹੁੰਦਾ। ਪੈਨ ਦੇਖ ਲਓ ਜੀ ਸਾਡਾ,
ਵੀ ਕਿਤੇ ਭੁੱਲ ਨਾ
ਆ
ਇੱਕ ਮਿੰਟ,
ਜਾ।
ਕਿਹੜਾ ਚੱਕ ਲਈਦਾ ਦੱਸ? ਇਹ ਕੁੜੀ ਖੋਲ ਖੋਲ ਕੇ ਗੇਰੀ ਜਾਂਦੀ ਸਾਡੀ, ਆ ਦੇਖ ਲੈ ਕਿੱਧਰ ਫਿਰਦੀ ਆ।
ਪੈਨ ਦੇਖ ਲਓ ਕਿਹੜਾ।
ਲੈ
ਵਧੀਆ ਹੈ।
ਚਲ ਅਸੀਂ ਮਾਂਜੀਆਂ ਲਾ ਲਿਆ
ਆ ਸਟਾਈਲ ਦੇਖ ਲਓ ਇਹਦਾ। ਉਹ ਪੁੱਤ ਕੁਰਸੀ ਨਹੀਂ ਉੱਪਰ ਬਿਠਾ ਲਈ, ਨਹੀਂ ਕੁਰਸੀ ਦੇ ਉੱਪਰ ਆਪ ਬੈਠੀ ਜਾਂਦਾ, ਉੱਪਰ ਬੈਠ ਕੁਰਸੀ ਚੜ ਕੇ।
ਇਹੀ ਸਭ।
ਹਾਂ, ਜਿਹੜੀ ਬੜੀ ਲਾਇਓ ਬਿਆਨ।
ਇਹਦੇ ਚ ਮਾਂਜੇ ਬੜੀ ਡੈਰੀ ਵੀ ਹੈਗੀ ਆ, ਉਹਦੇ ਚ ਤਾਂ ਜਿਹੜਾ ਇਹਦਾ ਜਿਹੜੇ ਹੁਣ ਪਿੰਡ ਵਾਲੇ ਲੋਕਲ ਮਾਂਜੇ ਆਉਂਦੇ ਉਹ ਇਹਦੇ ਚ ਲਿਖ ਲੈਣੇ, ਜਿਹੜੇ ਸਾਡੇ ਖਾਸ ਰਿਸ਼ਤੇਦਾਰ ਵਾਲੇ ਆਉਂਦੇ ਉਹ ਬੜੀ ਡੈਰੀ ਇੱਕ ਸਪੈਸ਼ਲ ਆ।
ਹਾਂ ਹਾਂ ਹਾਂ, ਉਹ ਹਾਂ
ਇਹ ਕਿਆ ਗੱਲ ਹੈ,
ਹਾਂ,
ਹਾਂ,
ਆ ਗਿਆ ਗੱਲਾਂ ਜ਼ਮਾਨਾ
ਪਤਾ ਹੈ ਨਹੀਂ ਗੱਲ।
ਦੇਖ ਲੈ ਬਾਈ,
ਲੈ।
ਲੈ ਦੱਸ,
ਪਿੰਡ ਵਾਲੇ ਖਾਸੇ ਨਹੀਂ ਬਾਈ।
ਉਹ ਨਾ
ਹਾਂ
ਇਹਨੂੰ ਪਤਾ ਹੀ ਨਹੀਂ।
ਨਾ, ਉਹ ਯਾਰ ਇਹ ਤਾਂ
ਹਾਂ, ਫਸ ਗਿਆ
ਹਾਂ
ਜਿਹੜੇ ਹੁਣ ਜਿਹੜੇ ਮੇਰੀ ਗੱਲ ਸੁਣੋ, ਹਾਂ, ਜਿਹੜੇ ਹੁਣ ਆਪਣੇ ਆਉਣੇ ਕਿਸੇ ਦੇ 100 ਦਾ, ਕਿਸੇ ਦਾ 50 ਆਉਂਦਾ, ਕਿਸੇ ਦੇ 20, ਕਿਸੇ ਦੇ 30।
ਬੋਲਦਾ, ਸਮਝਾ, ਚੱਲ ਸਮਝਾ। ਸਾਰੇ ਲਿਖ ਹੋਣੇ ਆ ਉਹ, ਅਸਲੀ ਡਾਇਰੀ 'ਚ ਲਿਖ ਹੋਣੇ ਆ, ਕੱਲ ਨੂੰ ਉਹਨਾਂ ਦੇ ਮੋੜਨੇ ਵੀ ਆ।
ਸਭ ਕੁਝ ਲਿਖੋ। ਹਾਂ
ਆਹ ਗੇਰ ਨਹੀਂ ਹੋਣੀ।
ਮੇਰੇ ਮੈਂ ਇੱਕ ਕਦੇ ਕੋਈ ਲਿਖ ਲਿਆ, ਕਦੇ ਬਾਅਦ ਚ ਮੈਂ ਇੱਕ ਕਾਪੀ ਪਰ ਲਿਖ ਲਿਆ,
ਹਾਂ
ਹਾਂ,
ਹਾਂ,
ਐਂ ਕਰ,
ਉਹ ਮੈਂ ਪੇਟੀ ਚ ਰੱਖ।
ਜੋ ਵੀ ਆ ਇੱਕੋ ਡਾਇਰੀ ਪਰ ਲਿਖੋ,
ਨਹੀਂ ਹੁਣ ਇਹਨਾਂ ਤਿੰਨਾਂ ਦੇ ਇੱਕ ਚ ਲਿਖੇ ਹੋਏ ਆ।
ਹਾਂ, ਜਿੱਥੇ ਮਰਜ਼ੀ ਲਿਖੋ ਜਾਵੇਂ, ਫਿਰ ਇਕੱਠੇ ਕਰ ਲਿਓ ਬਾਅਦ ਚ
ਹਾਂ,
ਹਾਂ
ਇਕੱਠੇ।
ਐਂ
ਹੁਣ ਲਿਖ ਤਾਂ
ਹਾਂ,
ਕਰੂੰਗੇ, ਜਿਹੜੀ ਵੀਰ ਜੀ ਦੀ ਬੜੀ ਡੈਰੀ ਆ,
ਦਿੰਦੇ ਉਹਦੇ ਵਿੱਚ ਵੀ
ਹਾਂ,
ਸਾਰਾ ਕੁਝ ਉਹਦੇ ਵਿੱਚ ਹੀ ਲਿਖਾਉਣਾ ਇਕੱਠਾ।
ਉਹਦੇ ਵਿੱਚ ਹੀ ਲਿਖਾਉਣਾ। ਹਾਂ,
ਹਾਂ,
ਲੋਕਾਂ ਨੇ ਦੱਸ ਵੀ ਕੋ ਬੜੀ ਡਰੀ ਹੈ।
ਇਹ ਗੱਲ ਆ ਬਸ,
ਨਹੀਂ
ਉਹਨੂੰ ਫੇਰ ਪੇਟੀ 'ਚ ਰੱਖ ਹੋ ਜੂਗੀ।
ਕਿਸੇ ਨੇ
ਉਹ ਚੱਲ ਡੈਰੀ ਚੱਕ ਵੀ ਹੋਗੀ ਫਿਰ, ਕਿਉਂਕਿ ਪਹਿਲੀ ਵੀ ਤਾਂ ਹੁਣ ਮੇਰੇ ਵਿਆਹ ਤੇ ਲਿਖੇ ਹੋਏ, ਜਿਹਦੇ ਚ ਬਾਈ ਦੇ ਵਿਆਹ ਤੇ ਲਿਖੇ ਹੋਏ ਵੇ ਬਲਜਿੰਦਰ
ਹਾਂ
ਆ ਕੋਈ ਦੇਖ ਕੇ ਮੰਨ ਜਾਈ ਦਊ।
ਦੇ। ਨਾ ਨਾ, ਉਹ ਉਧਰ ਪੁਰਾਣੇ ਘਰ ਚ ਚੋਕ ਕੇ ਉਹਦੇ ਵਿੱਚ ਪਾਣੀ ਪੈ ਗਿਆ ਵਿਚਾਰੀ ਚ, ਉਹਦੇ ਚ।
ਹਾਂ,
ਚੋ ਵੀ ਉਹ ਹੈਗੀ ਆ ਮੰਮੀ ਉਹ ਡੈਰੀ।
ਹੈਗੇ ਆ, ਦਿਖਦੇ ਆ, ਸਮਝ ਸਾਰਾ ਕੁਝ ਆਉਂਦਾ। ਹਲ ਵੀ ਇਹੋ ਜਿਹੀ ਗੱਲ ਨਹੀਂ ਪਈ ਵੀ ਸੁਵੀ ਕਿੱਥੇ ਪਈ ਆ, ਚੱਕ ਕੇ ਲਿਖਿਆ ਕਿੱਥੇ ਆ, ਜਾ ਦਿਖਾਈਏ ਪਹਿਲਾਂ ਵਿੱਕੀ ਨੂੰ।
ਇਹ ਨਾਲੇ ਜਾਂਦੇ ਗੱਲ ਤਾਂ ਦੇ ਵੀ ਲੈ ਵੀ ਨਹੀਂ ਹੋਣੇ, ਜਾਂਦੇ ਗੱਲ ਤਾਂ ਦੇ ਲੈ ਵੀ ਨਹੀਂ ਹੋਣੇ। ਤੁਸੀਂ ਨਵਾਂ ਕੰਮ ਲੱਗੇਗਾ, ਨਵਾਂ ਕਰੋ।
ਇਹ ਖਰਚਾ ਤੂੰ ਉਹ ਤਾਂ ਦਿਖਾ, ਚੱਕ ਲਿਆ ਤੂੰ ਜ਼ਿਆਦਾ ਜਦ ਨੂੰ ਇੱਧਰ
ਲੈ ਬਸ
ਸਮਾਨ ਲਿਖਾ ਲਓ ਹੁਣ।
ਗੱਲ ਕਰਦੇ ਨੇ। ਤੂੰ ਲਿਖਾ ਮਾਤਾ ਜਿਹੜਾ ਲਿਖਾਉਣਾ ਸਮਾਨ।
ਆ ਤੂੰ ਮਾਤਾ ਲਿਖਾਉਂਦੀ ਉੱਧਰ।
ਮੰਮੀ ਬੋਲ।
ਹਾਂ,
ਤੈ ਲਿਖਣਾ
ਹਾਂ,
ਹਾਂ ਹਾਂ, ਪੜ੍ਹੀ ਵੀ ਨਹੀਂ ਹੈਗੀ, ਪਲੱਸ 2 ਕਰੀ ਵੀ ਹੈ ਨੇ। ਹਾਂ ਬੋਲ, ਕਿੰਨੇ ਲੱਡੂ?
ਸ਼ਕਤੀ ਸਕੂਲ ਹੈ।
ਗੁੜ
ਗੁੜ ਤਾਂ 15 ਕਿਲੋ ਚਾਹੀਦੇ ਨੇ।
15 ਕਿਲੋ ਗੁੜ ਚਾਹੀਦਾ ਨਾ।
15-20 ਕਿਲੋ ਲਿਆ, ਤੁਹਾਡੇ ਘਰ ਨੂੰ ਬਚ ਜੂਗਾ।
ਹਾਂ, ਇਹ ਵੀ ਗੱਲ ਠੀਕ ਹੈ।
ਹਾਂ ਹਾਂ, ਉਹ ਤਾਂ ਆਪਣੇ ਕੰਮ ਆ ਜੀ।
ਹੁਣ
ਦੇਖ ਕੇ ਕਰ
ਮਤਲਬ ਇਹ ਮਹਾ ਹੱਥ ਪਰ
15 ਲਿਖਾਂ ਤਾਂ
20 ਲਿਖ, ਮਾਂ ਹੱਥ ਪਰ ਚਾਹੀਦਾ।
ਚਾਹੀਦਾ, ਕਾਹ ਪਰ ਚਾਹੀਦਾ ਇਹ? ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
20 ਕਿਲੋ।
ਹਾਂ ਹਾਂ, ਫਿਰ ਉਹਨਾਂ ਨੂੰ 4 ਕਿਲੋ ਲੱਡੂ ਬਸ, ਇੱਕ ਡੱਬਾ।
ਚਲੋ 20 ਕਿਲੋ ਕਰ ਲਓ, ਕੋਈ ਗੱਲ ਨਹੀਂ।
4 ਕਿਲੋ
4 ਕਿਲੋ ਲੱਡੂ।
ਉਹ ਇਹ ਲੰਮੀ
ਪੁੱਤ ਖੜਦਾ ਲਿਖ ਦੇਣਾ।
ਇਹ ਕੁਝ ਹੋਰ ਹੀ ਲਿਖਾਉਣਾ, ਡੱਡੂ ਇਹਨਾਂ ਲਿਖੀ ਜਾਵੇ ਕਿਤੇ।
ਨਹੀਂ, ਇੱਕ ਦਿਨ ਮੰਮੀ ਪਹਿਲਾਂ ਵੀ ਆ ਲਈ ਤੀ ਮਗਰੋਂ।
ਅੱਛਾ, ਫਿਰ ਕਿਆ ਕਹਿ ਗਈ ਸੀ?
ਉਹ ਗੱਲ ਕਰਕੇ ਗਏ ਤੇ ਉਹ ਤੋਂ ਵਿੱਚ ਅਸੀਂ ਲਿਖਿਆ ਨਹੀਂ ਤਾਂ ਭੁੱਲ ਗਏ ਤੇ।
ਇਹਨੇ ਲਿਖ ਲਿਆ ਤਾਂ
ਚਲੋ ਠੀਕ ਹੈ, ਲਿਖਾ ਲਓ ਫਿਰ।
ਆ ਲੈ ਤੇ ਲੈ ਖੜ ਜਾ, ਮੈਂ ਦੂਆ ਪੈਨ ਲਿਆ।
ਆ ਗਿਆ ਸਾਡੇ ਬਹੀ ਖਾਤਾ ਆ ਗਿਆ ਆਪਣਾ। ਜਦ ਤੱਕ ਉਹ ਖੋਲ ਕੇ ਦੇਖ ਲੈਂਦੇ ਵੀ ਕਿਆ ਹਿਸਾਬ ਕਿਤਾਬ।
ਇਹ ਤਾਂ ਕਰਨਾ ਹੀ ਨਹੀਂ ਹੋਣਾ, ਪਰ ਪਿੱਛੇ ਪਿੱਛੇ ਹੋਣਾ।
ਪਹਿਲਾਂ ਤਾਂ ਨਾ
ਓਏ ਥੋੜਾ ਕਰਨਾ ਹੁਣ।
ਉਹ ਸ਼ਰਤ ਮੈਂ ਵੈਸੇ ਇੱਕ ਹਿਸਾਬ ਕਿਤਾਬ ਹੁੰਦਾ ਸੰਭਾਲ ਕੇ ਰੱਖਣਾ।
ਨਾ ਉਹ ਤਾਂ
ਹੁਣ ਤਾਂ ਬਾਰੀ ਨਿਆਣਿਆਂ ਦੀ ਆ।
ਵਿੱਕੀ ਦੇ, ਮੇਰੇ ਜਾਂ ਬਲਜਿੰਦਰ ਦੇ ਵਿਆਹ ਦਾ ਸਾਰਾ ਲਿਖਿਆ ਹੋਇਆ ਇਹਦੇ ਪਰ।
ਦੇਖ ਤਾਂ ਮੰਮੀ ਆ ਦੇਖ,
ਇਹ ਤਾਂ ਇਹਨੇ ਨਾਮ ਲੈਣਾ ਵੀ ਸਾਡੇ ਰੱਖੀ ਹੋਈ ਸਾਹਿਬ ਕੇ।
ਆ ਦੇਖ।
ਹਾਂ ਹਾਂ
ਇਹ ਨਾਮ ਲਊਗੀ ਇਹ ਤੇ ਕਰਨ ਦੀ ਬਹੂ ਨੂੰ ਫੜਾਉਂਗੀ ਇਹ ਇੱਕ ਵਾਰ ਵੀ ਲੈ ਪੁੱਤ ਇੱਕਣਾ ਲਿਖਣਾ ਏ, ਤੂੰ ਦੇਖ ਰਿਕਾਰਡ ਕੱਦਾ ਪਿਆ ਹੈ।
ਹਾਂ, ਵੀ ਦੇਖ, ਹਾਂ ਦੇ ਲੈ ਕਿਆ ਥੋੜੇ ਨਾਲ ਕਿਸੇ ਦੇ 5 ਰੁਪਏ ਹੋਣੇ, ਕਿਸੇ ਦੇ 2 ਸਾੜੇ
ਹਾਂ, ਇੱਕਣੇ ਹੀ ਮੇਰੇ ਟਾਈਮ 'ਚ
ਜਦ
ਹਾਂ
ਸਾੜਾ ਸਾੜਾ ਇਹਦੇ ਉਸ ਵਿਆਹ 'ਚ ਦੇਖ ਇਹਦੇ ਬੰਤ ਜੱਟ 2 ਰੁਪਏ।
ਮੇਰੇ 5-10 ਰੁਪਏ ਵਾਲਾ। ਹਾਂ, ਇੱਕਣਾ ਐਦਾਂ ਹੁੰਦਾ। ਹਾਂ, ਬਹੁਤ ਸੋਹਣੀ ਸਹੀ ਗੱਲ ਆ ਨਾ, ਨਾਲੇ ਜੱਟ ਵੀ ਲਿਖਦੇ ਤੇ ਕਹਿੰਦਾ।
ਕਣ ਜਾ ਜਦ ਉਹ ਟਾਈਮ
ਹਾਂ, ਨਾਲ ਜੱਟ 5 ਰੁਪਏ, 10 ਰੁਪਏ ਬਸ।
ਹਾਂ, ਉਹ ਸਮੇਂ ਸਮੇਂ ਦੀ ਗੱਲ ਹੈ।
ਆ ਬਾਈ ਦੇ ਹੈ 1997 ਲਿਖਿਆ ਵਾ,
ਹਾਂ
1997 ਦਾ ਮੇਰਾ ਇਹ।
ਕਿਲੋ ਕੀ 51 ਰੁਪਏ।
ਹਾਂ,
ਹਾਂ,
ਮੋਹਨ ਸਿੰਘ ਅੰਕਲ ਦੇ ਇੱਧਰ
51 ਬਹੁਤ ਜ਼ਿਆਦਾ। ਹਾਂ, ਤੇ ਜ਼ਿਆਦਾ 51 ਹੀ ਬਹੁਤ ਤੇ
ਅੰਕਲ ਦੇ, ਹਾਂ ਹਾਂ, ਜਾਨ ਮਹਾ ਦੇ ਡੈਡੀ ਦੇ ਸਮਝ ਲੈ,
ਆ ਮਾਂਜਾ। ਇਹ ਕਿਲੋ ਘੀ 21 ਰੁਪਏ ਮਹਿੰਦਰ ਸਿੰਘ ਮੰਮੀ ਦੇ
ਬੀਬੀ ਦੇ ਮੰਮੀ ਦਾ ਇਹ।
ਮੰਮੀ ਘੱਟ ਗਈ ਤਾਂ ਜ਼ਿਆਦਾ ਇੰਨੇ।
ਉਹ ਜ਼ਿਆਦਾ ਇੱਕ ਹੁੰਦਾ ਤਾਂ ਜ਼ਿਆਦਾ ਹੁੰਦਾ ਹੀ ਆ ਹਿਸਾਬ ਕਿਤਾਬ ਇਹ ਜਿਆਦਾ।
ਹਾਂ,
ਤੇ ਆ ਵੀ ਲਿਖ ਹੋਣਾ, ਇਹ ਨਾਂ ਪੂਰੇ ਪੜ੍ਹਨੇ ਹੁੰਦੇ। ਕਿਲੋ ਘੀ ਮਾਂਜਾ ਨਸੀਬ ਸਿੰਘ ਮਾਮੇ ਰਾਂ ਦਾ ਆ ਗਿਆ ਨਾਨਕਿਆਂ ਦਾ।
ਮਾਮੇ ਦਾ ਹੋ ਗਿਆ,
ਆਹ ਕਿਲੋ ਘੀ ਮਾਂਜਾ ਨਰੰਜਨ ਸਿੰਘ ਮਾਮੇ ਦਾ, ਇਹ ਵੀ ਮਾਮੇ ਦੇ ਹੀ ਆ ਗਿਆ।
ਉਹ ਮਾਮੇ ਦਾ ਗਿਣੇ ਤੇ ਹੋ ਗਏ ਤੇ 11 ਰੁਪਈਏ ਮੰਜ ਪਿਓਰੇ ਦੇ ਫੁੱਫੜਾਂ ਦਾ ਹੋ ਗਿਆ।
ਕਿਲੋ ਘੀ 11 ਰੁਪਏ ਮਾਂਜਾ ਜਰਨੈਲ ਸਿੰਘ ਭਿਓਰਾ ਫੁੱਫੜ ਰਾਂ ਦਾ। ਸਾਰੇ ਪੜ੍ਹ ਹੁੰਦੇ ਯਾਰ।
ਹਾਂ, ਉਹੀ ਆ, ਮਾੜੇ ਮਾੜੇ ਫਿੱਕੇ ਹੋ ਗਏ।
ਹਾਂ, ਫੇਰ
ਕਿਲੋ ਘੀ 50 ਰੁਪਏ ਮਾਂਜਾ ਨਿੱਕਾ ਸਿੰਘ।
ਦੇ ਦੋ, ਦੇ ਦੋ ਮੰਮੀ ਕੋਲ, ਮੈਂ ਤਾਂ ਹੀ ਚੁੱਪ ਕਰਾਂਗੀ।
ਪਤਾ ਨਹੀਂ ਪੂੜਿਆਂ ਤੇ।
ਆਥੜ ਪੂੜੇ ਫੁੱਫੜ ਦੇ ਨਾਲ ਤਾਂ ਨਿਕਲ।
ਹਾਂ,
ਕਿਲੋ ਘੀ ਮਾਂਜਾ ਭਾਗ ਸਿੰਘ ਮਾਣਾ ਭਗਤ ਸਿੰਘ ਚਾਚੇ ਦਾ ਉਧਰ ਤੇ ਸਰਬਜੀਤ ਦਾ ਹੋ ਗਿਆ।
ਭਗਤ। ਹਾਂ,
ਇਹ 200 ਰੁਪਏ ਕਰਮ ਸਿੰਘ ਚਮਕੌਰ, ਉਹ ਤਾਂ ਉਧਰ ਸ਼ੁਰੂ ਹੋ ਗਿਆ।
ਉਹ ਉਹਦੇ ਉਹ ਉਧਰ ਵਾਲੇ ਰਿਸ਼ਤੇਦਾਰ ਹੋ ਗਏ ਤਾਂ ਬਹੁਤ ਲਿਖੇ ਵਿਆਹ ਤਾਂ।
251 ਰੁਪਏ ਰੋਡ ਮਾਜਰਾ, 100 ਰੁਪਿਆ ਇਕਬਾਲ ਰੋਪੜ, ਸਾਰੇ 31 ਰੁਪਏ ਟੇਲਰ, ਪਤਾ ਨਹੀਂ ਕਿਹਦੇ ਕਿਹਦੇ ਲਿਖੇ ਹੋਏ ਪਏ ਆ।
ਹਾਂ,
ਬਸ ਉਸ ਨਵਾਂ ਕਰ ਲੋ।
ਖਾਣਾ ਕੁਝ ਲਿਖਿਆ ਵਾ। ਬਸ ਬਸ, ਛੱਡੋ ਛੱਡੋ ਛੱਡੋ,
ਬਸ ਚੱਲ ਉਹ ਕੰਮ ਕਰਨ
ਹੁਣ 20 ਕਿਲੋ,
ਯਾਨੀ ਲਿਖੇ ਹੋਏ ਆ ਸਾਰੇ ਹੀ।
ਹਾਂ, 4 ਕਿਲੋ
ਆ ਗਏ 10-10 ਰੁਪਏ ਪਿੰਡ ਦੇ ਸ਼ੁਰੂ ਹੋ ਗਏ ਹੁਣ।
4 ਕਿਲੋ ਲੱਡੂ, ਕਿਲੋ
ਹਾਂ
ਅੱਛਾ ਚੱਲ ਲਿਖਾ ਲਓ ਉਧਰ।
ਬਰਫੀ ਲਿਖ ਲੈ।
4 ਕਿਲੋ
ਲੱਡੂ ਇੱਕ ਬਰਫੀ ਘਰ ਨੂੰ ਵੀ ਲਿਆਓ ਕਿਲੋ ਕਿਲੋ, 2 ਕਿਲੋ
ਲੱਡੂ, ਕਿਲੋ ਬਰਫ।
ਆਓ ਮੂੰਹ ਮਿੱਠਾ ਕਰਾਉਣ ਨੂੰ ਘਰ ਨੂੰ ਵੀ ਤਾਂ ਚਾਹੀਦੇ ਆ
ਘਰ ਨੂੰ ਵੀ ਲਿਆ ਕਿਲੋ, 2 ਕਿਲੋ ਲਿਆਓ, ਚਾਹੇ ਘਰ ਨੂੰ ਕੰਮੇ ਆਈ ਜਾਣੇ।
ਅੱਗੇ ਕਿੰਨੇ ਲਿਖਣ ਲੱਡੂ ਹੋਰ? 2 ਕਿਲੋ
2 ਕਿਲੋ ਲਿਖ ਲੈ।
2 ਕਿਲੋ ਵੀ ਘਰ ਵਾਸਤੇ। ਚੱਲ 2 ਤੇ 3 ਕਰ ਲੂੰਗਾ ਮੈਂ, ਉਹ ਦੇਖ ਲੂੰਗਾ ਮੌਕੇ ਪਰ।
ਲਿਖ ਲਗਾ ਆਪਣੇ ਦੇਖ
ਕੌਲੀਆਂ ਬਦਾਣੇ ਬਰਫੀ,
ਹਾਂ
ਲਿਖਿਆ ਵਾ 51 ਰੁਪਏ ਨਿਸ਼ਾਨ ਸਾਹਿਬ
ਪੌੜੀਆਂ
ਲਾਓ। ਹਾਂ
ਕੱਪੜਾ ਦਾਊ ਸਾਹਿਬ,
ਪਕੌੜੇ,
ਤੇ ਬਸ।
ਹਾਂ,
ਬਰਫੀ, ਬਦਾਣਾ,
ਇੱਕ ਰਮਾਲਾ
ਆ ਆ ਬਾਬਾ ਜੀ ਨੇ ਮੋਰੇ ਲਿਆ ਤਾਂ
ਇੱਕ ਰੁਮਾਲਾ
1997 ਦਾ ਹੈ।
1997 ਵਿੱਚ।
ਹਾਂ
ਆਹ ਦੇਖ ਲਓ ਜੀ ਵੀ 51 ਰੁਪਈਏ ਨਿਸ਼ਾਨ ਸਾਹਿਬ
ਆਹੋ ਮੇਰੀ ਉੱਥੇ ਜਾ ਕੇ ਦੇਖ ਲੈ, ਇੱਥੇ ਲਿਖ ਲੈ। ਇਹ ਨਹੀਂ
ਕੌਲੀਆਂ।
ਦਾਊ ਸਾਹਿਬ ਵਾਸਤੇ ਲੱਤਾ ਸੀਗਾ ਤੇ
ਉਹ ਕੌਲੀਆਂ
ਹਾਂ, ਕੌਲੀਆਂ ਨਾ ਪਲੇਟਾਂ 'ਚ ਚਾਹੀਦੀਆਂ ਹਨਾ,
25.25 ਰੁਪਈਏ ਤੇ ਇੱਕ ਰੁਮਾਲਾ
ਹੈ,
ਹਾਂ,
ਪਲੇਟਾਂ 'ਚ ਚਾਹੀਦੀਆਂ ਨੇ
ਉੱਥੇ ਵਾਸਤੇ ਲੱਤਾ। ਸਭ ਤੋਂ ਪਹਿਲਾਂ ਸ਼ੁਰੂ ਕਰਿਆ ਜਿਹੜਾ ਕੰਮ।
ਸਭ ਤੋਂ ਪਹਿਲਾਂ ਹੈ
ਇੱਧਰ ਗੱਲ ਸੁਣ ਲਓ ਮੰਮੀ ਦੀ।
ਹਾਂ ਮਾਤਾ,
ਕੌਲੀਆਂ, ਪਲੇਟਾਂ 'ਚ ਚਾਹੀਦੀਆਂ।
ਹਾਂ ਉਹ ਵੀ ਲਿਖ ਦੋ। ਹਾਂ,
ਕੌਲੀਆਂ ਪਲੇਟਾਂ।
ਹਾਂ,
ਉੱਥੇ ਸਿੰਘ ਉਹ ਲੈ
ਡਿਸਪੋਜ਼ੇਬਲ ਲਿਖ ਦੀ, ਡਿਸਪੋਜ਼ੇਬਲ।
ਅੱਗੇ ਹੋਰ
ਠੀਕ ਹੈ।
ਮਾਂ ਮਾਂ
ਮਾਂ ਲੈਂਦੇ ਨੇ 2.25 ਕਿਲੋ ਲਿਖ।
ਜਿਹੜੀ ਚੀਜ਼ ਚਾਹੀਦੀ ਹੈ ਕੱਲ ਨੂੰ ਰੈਡੀ ਰਹੂਗੀ ਨਾ, ਚੱਕਰ ਇਹ ਹੈ ਮਾਤਾ
2.25। ਜਿਹੜੀ ਚੀਜ਼ ਚਾਹੀਦੀ ਆ, ਉਹ ਲਿਖਣੇ।
ਦੋ
ਜੋ ਚਾਹੀਦਾ।
ਗੁੜ।
ਲਿਖ
ਉਹ ਤਾਂ ਨਹੀਂ।
ਲਿਖਤਾ ਗੁੜ ਤਾਂ ਲਿਖਤਾ।
ਲਿਆ, 20 ਕਿਲੋ ਲਿਖਾਤਾ ਮੰਮੀ।
ਹਾਂ, ਕਿਉਂ ਤਾਂ ਬਚ ਜੂਗਾ ਤੁਹਾਡੇ ਘਰ ਨੂੰ ਕੰਮ।
ਠੀਕ ਆ। ਹਾਂ, ਉਹ ਤਾਂ ਕੋਈ ਚੱਕਰ ਨਹੀਂ।
ਦੇਖ ਕੇ ਲਿਆਇਓ ਫਿਰ ਅਸੀਂ ਅਖਬਾਰਾਂ ਚ ਉਹ ਚ ਇੰਨੇ ਨੇ ਕਾਗਜ਼ ਤੇ
ਹਾਂ,
ਕੰਪਨੀਆਂ ਹੈਗੀਆਂ,
ਕੰਮਣੀ ਹੈਗੀ ਆ ਬਸ।
ਇਹ ਅਖਬਾਰ ਲਿਖ ਦੇ।
ਅਖਬਾਰ ਵੀ ਲਿਖ ਲਿਆ।
ਅਖਬਾਰ ਤਾਂ ਮੈਂ ਦੇ ਦੂੰਗੀ।
ਚਲੋ
ਚਲ ਹੈਗੇ ਆ ਬਸ ਪੈਨਸਲ।
ਬਸ ਠੀਕ।
ਤੇ ਹੁਣ ਦੇਖ ਤੂੰ ਮੂੜੇ ਦਾ ਕੰਮ ਜਿਹੜਾ ਕਰਨ ਵਾਲਾ, ਜਿਹੜੀ ਸਬਜ਼ੀ ਭਾਜੀ ਬਣਾਉਣੀ ਹੈ ਕੱਲ ਨੂੰ ਤੁਸੀਂ
ਹਾਂ, ਉਹ ਵੀ ਲਿਖ ਲੈ।
ਗੋਭੀ,
ਹਾਂ ਹਾਂ,
ਗੋਭੀ ਲਿਖ। ਹਾਂ,
ਮਾਹਾਂ ਦਾਲ।
ਅੱਛਾ, ਗੋਭੀ ਗਾਭੀ ਵੀ ਲਿਆਉਣੀ ਆ।
ਹਾਂ, ਮਾਹਾਂ ਦਾਲ ਫਿਰ ਸਾਂਝ ਨੂੰ ਮਿੱਠੀ ਜਿਹੀ ਚੌਲ ਚੂਰ ਦਿੰਦੇ ਆ।
ਗੋਭੀ ਹਾਂ।
ਗੋਭੀ, ਮਾਹਾਂ ਦੀ ਦਾਲ ਤੇ ਹੋਰ ਆਲੂ,
ਠੀਕ ਆ ਜੀ।
ਆਲੂ
ਆਲੂ ਪਿਆਜ਼ ਅਦਰਕ ਲਿਖਦੇ, ਤੇਰੇ ਕੋਲ ਜਿਹੜਾ ਕੁਛ ਨਹੀਂ ਹੈਗਾ ਉਹ ਵੀ ਲਿਖਦੇ
ਲਿਖਣਾ ਹੀ ਆ ਇਹ।
ਹਾਂ
ਵਿੱਚ।
ਪਿਆਜ਼,
ਹਾਂ,
ਉਹ ਤਾਂ ਪਹਿਲਾਂ ਹੈ ਨਹੀਂ ਕੁਛ ਵੀ ਲੂ ਕਰਾਂ।
ਮੰਮੀ
ਚੱਲ ਪਏ ਹੋਣ,
ਨਹੀਂ ਉਹ ਤਾਂ
ਨਹੀਂ, ਆਲੂ ਹੈ।
ਮੈਂ ਉਹ ਵੀ ਲੈ ਕੇ ਆਉਣਾ ਥੋੜਾ ਚੱਕਰ।
ਅਦਰਕ।
ਉਹ ਤਾਂ ਹੁਣ ਤੁਸੀਂ ਟੋਟੇ ਲਿਆਇਓ, ਗਠਿਆਂ ਦਾ ਵੀ, ਆਲੂਆਂ ਦਾ ਵੀ, ਤਾਂ
ਹਾਂ ਹਾਂ ਹਾਂ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕਰਨਾ। ਹਾਂ
ਹੁਣ ਤੋਂ ਗਾਹਾਂ ਜਾ ਕੇ ਉਹ ਵੀ ਰੇਟ, ਉਹਨੂੰ ਵੀ ਹਲਵਾਈ ਨੂੰ ਵੀ ਫੋਨ ਕਰ ਯਾਰ, ਉਹ ਵੀ ਸਮਾਨ ਲਿਖ ਜਾਵੇ ਇੱਕ ਵਾਰ ਆ ਕੇ।
ਹਲਵਾਈ ਦੀ ਗੱਲ ਹੋ ਗਈ ਮੇਰੀ, ਉਹਨੇ ਕੱਲ ਨੂੰ ਆਉਣਾ ਕਹਿੰਦਾ।
ਉਹ ਤਾਂ ਕੋਈ
ਹਾਂ,
ਬਸ ਹੁਣ ਮੈਂ ਬਣਾ ਲਾਂ। ਹਾਂ,
ਹਾਂ ਜੀ, ਉਹ ਇਹਦਾ ਜੀਤਾ ਨੂੰ ਟੈਂਟ ਨਹੀਂ ਮਿਲਦਾ।
ਮਾਤਾ ਕਲੀਅਰ ਹੈ ਹੁਣ ਸਾਰਾ ਕੁਝ ਮਾਤਾ ਹੈ
ਹਾਂ,
ਗੁੜ ਵੀ ਲਿਖਾਤਾ
ਜੀ।
ਆਪਣੇ ਵਾਲੇ ਟੈਂਟ ਵਾਲੇ ਨੂੰ ਪੁੱਛੂਗੇ ਹਨਾ ਜੇ ਮਿਲ ਜਾਵੇ।
ਮੰਮੀ ਨੇ।
ਗੋਭੀ ਕਿੰਨੀ?
ਕਿੱਥੇ ਉਰੇ ਪਿੰਡ?
ਜੀਤਾ ਨੂੰ
ਉਹ ਕਿੱਥੇ ਕਰਨਾ?
ਉਧਰ ਭੈਣ ਦੀ ਆਪਣੀ ਭਾਣਜੀ ਦਾ ਵਿਆਹ ਨਹੀਂ ਉੱਥੇ,
ਭੈਣ ਦੇ ਪਿੰਡ, ਭੈਣ ਦੇ ਪਿੰਡ, ਪਿੰਡ
ਵਿਆਹ ਨਹੀਂ ਗੁਰਪ੍ਰੀਤ ਦੇ
ਰਣਜੀਤਪੁਰ।
ਬੇਬੇ ਦੀ ਦੋਤੀ ਦਾ ਵਿਆਹ ਹੈ ਜੀ, ਉੱਥੇ ਵਾਸਤੇ ਬੇਬੇ ਗੱਲ ਕਰਦੀ ਵੀ
ਮੇਲਾ ਦਿਨ। ਹਾਂ ਕਰੂੰਗੇ।
ਟੈਂਟ ਚਾਹੀਦਾ।
ਹਾਂ, ਵੀ ਆਪਾਂ ਪਿੰਡ ਵਾਲੇ ਨੂੰ ਪੁੱਛੂਗੇ, ਉਰੇ ਵਾਲੇ ਨੂੰ, ਤੇਰੇ ਟੈਂਟ ਵਾਲੇ ਨੂੰ।
ਬਸ ਠੀਕ ਹੈ ਠੀਕ ਹੈ, ਪਹਿਲਾਂ ਦੇਖ ਲਿਓ ਉਰੇ ਆਏ ਨੂੰ
ਹਾਂ,
ਪਹਿਲਾਂ ਲੱਗਿਆ ਵਾ ਦੇਖੀ ਮੰਮੀ,
ਵੀ ਕਿਵੇਂ ਪ੍ਰੋਸੈਸ ਉਹਦਾ।
ਤੈਨੂੰ ਕਿਹਾ ਵੀ ਤੇਰੇ ਪੁੱਛ ਗੱਲ ਕਰੂੰਗੇ।
ਫੇਰ ਗੱਲ ਕਰੀ।
ਹਾਂ,
ਲੈ ਭਾਈ, ਵਿੱਕੀ ਦਾ ਵਿਆਹ ਵੀ ਸ਼ੁਰੂ ਹੋ ਗਿਆ।
ਉਹ ਵੀ 2 2 ਇਹਦੇ 2 ਕਿਲੋ ਲਿਖ ਦਿਓ,
ਵਿੱਕੀ ਦਾ ਵਿਆਹ ਸ਼ੁਰੂ ਹੋ ਗਿਆ।
ਹਾਂ,
3 ਕਿਲੋ
ਉਹ ਬੀਜ ਕਹਿੰਦਾ ਮੈਂ ਆਪੇ ਦੇਖ ਕੇ
ਮਹਿੰਦਰ ਸਿੰਘ ਡੈਡੀ
ਆਪੇ ਦੇਖ ਕੇ ਦੇ।
ਲਿਆਉਂਗੀ।
ਕਿਲੋ ਕੀ 151 ਰੁਪਇਆ।
ਇਹਦਾ ਵਿੱਕੀ ਦਾ
ਪਾਲੋ ਮਾਸੀ
ਹਾਂ ਪਹਿਲੇ
ਹਾਏ
ਸਰਬਜੀਤ ਦਾ
ਹੁਣ 51 ਵਾਰ ਆ ਗਈ ਬੁੜੀ, ਦੇਖ ਲੈ।
ਆ ਦੇਖਿਓ।
151 ਤੇ ਪਹੁੰਚ ਗਈ,
ਹੁਣ 51 ਵਾਰ ਆ ਗਈ ਬੁੜੀ, ਦੇਖ ਲੈ।
ਅਰੇ
151 ਤੇ।
ਆ ਦੇਖ ਭਾਈ, ਕਿਆ ਕਰਦੇ ਵੇ ਤੁਸੀਂ ਇਹਨੂੰ, ਥੱਪੜ ਮਾਰੋ ਇਹਦਾ।
ਚੱਲ ਹੁਣ ਦੱਸ ਕਿਆ ਕਰੂੰਗੇ।
ਹੱਥ ਸਾਫ਼ ਕਰ ਦੇ ਉਹਦੇ ਨਾਲ ਚੱਕ ਕੇ ਸਾਫ਼ ਕਰ ਦੇ। ਇਹਨੇ ਖੋਲ ਲਿਆ, ਇਹਨੇ ਮੂੰਹ 'ਚ ਪਾ ਕੇ ਖਿੱਚਿਆ ਹੋਣਾ ਉਹ।
ਚੱਲ ਚੱਕ ਫੜਾ
ਉੱਥੇ ਮੈਨੂੰ ਕਹਿੰਦੀ ਸੰਗਤਰਾ ਦੇ, ਸੰਗਤਰਾ। ਫਿਰ ਮੈਂ ਸੰਮੀ ਦਿੱਤੀ, ਕਹਿੰਦੀ ਪਾੜ। ਮੈਂ ਕਿਹਾ ਨਹੀਂ ਪਾੜਨੇ, ਮਾਂ ਤੇ ਪੜਵਾ ਦੀ ਤਾਂ ਤੈਨੂੰ ਭੇਜੀ ਜਾਣੀ
ਇਹਨੂੰ, ਮੈਂ ਕਾਪੀ ਨਾ ਤੇਰੇ
ਖਾਂਦੀ ਫਿਰਦੀ ਸੀ।
ਦੇਖੀ ਤਰੀਕ ਨਹੀਂ ਲਿਖੀ ਵੀ ਨਾਲ।
ਇਹਦੇ ਪਰ ਤਰੀਕ ਨਹੀਂ ਯਾਰ ਲਿਖੀ ਹੋਈ, ਇੱਥੇ ਤਾਂ ਸ਼ੁਰੂ ਹੋਇਆ ਵਾ ਤਾਂ ਹੈਗਾ ਹੁਣ। ਇਹ ਪਿਛਲੇ ਹੀ ਹੈ ਤੇਰੇ, ਆ ਤਾਂ ਪਿਛਲੇ ਹੀ ਹੈ ਤੇਰੇ ਸਾਰੇ। ਧਰਮਚੰਦ ਬੇਲਾ, ਧਰਮਚੰਦ ਬੇਲਾ ਆਪਣਾ ਕੋਈ ਹੋਣਾ ਉੱਧਰ ਦਾ ਕੋਈ ਮਹਾ
ਨਹੀਂ, ਪਹਿਲਾਂ ਤੇ ਆਉਂਦੀ ਰਹੀ ਇਹ ਚੀਜ਼ ਹੈ ਨਾ, ਆਉਂਦੀ
ਉਹ ਪਾਪਾ ਜੀ ਦੇ ਦੋਸਤ ਤੇ ਜਿਹੜੇ।
ਸਿੰਘ। ਹਾਂ
ਜਰਨੈਲ ਸਿੰਘ ਚੌਂਸਾ
ਖੜੀ ਹੋ।
ਹਾਂ, ਇਹਦੇ ਪਰ ਤਰੀਕ ਨਹੀਂ ਲਿਖੀ ਹੋਈ ਵੀ ਹੈਗੀ, ਕਿਹੜੀ ਤਰੀਕ ਦਾ।
ਦਲਵਾਰਾ 50 ਰੁਪਏ ਚੌ।
ਨਹੀਂ, ਇਹਦੇ ਵਿੱਚ ਹੋਰ ਵੀ ਹੈਗਾ ਦੇਖ।
ਹੂੰ
ਉਹ ਤਾਂ ਆਇਆ ਮਾਂਜਾ 151 ਦੇ ਨਾਲ, ਫਿਰ ਲਿਖਿਆ ਵਾ ਮਿੰਦਰ ਸਿੰਘ ਡੈਡੀ ਮਾਨਾ 1500 ਰੁਪਈਆ ਵੀ ਲਿਖਿਆ ਵਾ, ਕਾਹਦਾ ਇਹ?
ਉਹ ਤਾਂ ਫਿਰ ਸ਼ਗਨ ਦਿੱਤਾ,
ਉਹ ਸ਼ਗਨ ਆ ਜੁਦਾ। ਹਾਂ
ਹਾਂ, ਇਹ ਲਿਖਿਆ
ਆਪਣਾ ਸਾਬਣ ਚੱਕ ਕੇ ਤੇਰਾ ਨਾ ਮੈਂ ਥੱਪੜ ਮੂੰਹ ਤੇ
ਉਹ ਸ਼ਗਨ
ਹਾਂ, ਇਹ ਸਾਰਾ ਪਿਆ ਮੈਂ ਤਾਂ।
ਮਾਰਾਂ, ਜੀ ਕਰਦਾ।
ਚੱਲ ਹੁਣ ਸੰਦੀਪ ਦੀ ਡਿਊਟੀ ਲਾਓ ਵੀ ਆਪਣਾ ਕੰਮ ਕਰੇ ਉਹ।
ਇਹ ਜੇ ਸਾਂਭ ਕੇ ਰੱਖ ਦੋ ਲੈ।
ਇਹ ਤਾਂ ਸਾਂਭੀ ਵੀ ਉਹ ਮੰਮੀ ਤਾਂ ਹੀ ਆ ਗਈ, ਜੇ ਸਾਂਭੀ ਵੀ ਤਾਂ ਹੀ ਆਈ ਆਪਣੇ ਮੂਹਰੇ, ਨਹੀਂ ਕਿੱਥੇ ਆਉਣੀ ਤੀ ਇਹ।
ਹੂੰ ਹੂੰ ਤਾਂ ਹੀ ਕਹਿੰਦੇ ਥੱਲੇ ਰੱਖ ਦੋ। ਹਾਂ, ਮੈਂ ਵੀ ਰੱਖੀ, ਮੈਂ ਤਾਂ ਰਾਜੇ ਦੇ ਵਿਆਹ ਦੀ ਵੀ ਰੱਖੀ ਹੋਈ ਭਾਈ।
ਨਾ ਨਾ ਨਾ, ਚਾਹੀਦੀਆਂ
ਹੂੰ।
ਹੂੰ
ਤਾਂ ਜਵਾਕਾਂ ਨੂੰ ਤਾਂ ਹੀ ਪਤਾ ਲੱਗੂਗਾ ਵੀ ਹਾਂ ਕਿੱਥੇ ਕਿੱਥੇ ਕਿਆ ਹਾਂ ਹਾਂ ਆਉਂਦੀ ਚੱਲਦੀ ਹੈ।
ਵੀ ਇਹ ਚੀਜ਼ ਹੁੰਦੀ ਹੈ, ਆਉਂਦੀ ਜਾਂਦੀ ਆਈ ਪਹਿਲਾਂ ਤਾਂ ਹਾਂ, ਕਹਿੰਦੇ ਨੇ ਕਿਆ ਕਰਨਾ, ਕਿਆ ਦੇਣਾ, ਕਿਆ ਲੈਣਾ।
ਥੱਪੜ ਐ ਨਹੀਂ ਮੱਥੇ ਦਾ ਡੰਗਰ ਜੀ ਨੇ।
ਹੂੰ,
ਕੋਈ ਰੱਜਦਾ ਤਾਂ ਹੈ ਨਹੀਂ, ਇਹਨੇ ਕਹਿੰਦੇ
ਹਾਂ, ਬਸ ਕਮਾਣ
ਗੱਲ ਤਾਂ ਕੁਝ ਨਹੀਂ, ਹਾਜ਼ਰੀ ਹੈ ਮਾਤਾ ਤਾਂ
ਮਾਨ ਆਦਰੇ
ਬੰਦੇ ਨੂੰ
ਇੱਕ ਹਾਜ਼ਰੀ ਹੁੰਦੀ ਹੈ ਇਹ।
ਹੁੰਦਾ ਵੀ ਚੱਲ ਭਾਈ ਦੇ ਭਾਈ ਖੜ ਕੇ ਜਾ ਭਾਈ
ਮੈਂ ਕਰ ਲਿਆ ਮਾਂ।
ਕਰ ਲਿਆ
ਲਿਆ
ਲੈ ਲੈ ਜਾ।
ਕਰ ਲਿਆ ਗੱਲ।
ਲੈ ਲੈ ਲੈ।
ਹਾਂ, ਪਹਿਲਾਂ ਆਹ ਲੇੜ ਲਈ, ਇਹ ਮਾਰ ਲਈ, ਫਿਰ ਦੂਏ ਪਾਸੇ ਕਰ
ਚੱਲ ਦੂਸਰੇ ਪਾਸੇ ਨੂੰ ਕਰ ਤੂੰ, ਬੈਕ ਸਾਈਡ।
ਜਾਂ ਜਿੱਦਾਂ ਤੂੰ ਜਿੰਨਾ ਕੁ ਕਰਦੀ ਕਰਨ ਦੇ ਲੈ।
ਠੀਕ
ਨਾ ਭਾਈ।
ਤੇਰਾ ਬੈਕ ਸਾਈਡ ਹੋਊਗਾ ਕੰਮ ਬਲਜਿੰਦਰ ਦਾ।
ਬਲਜਿੰਦਰ ਦਾ ਯਾਰ ਕਿੱਥੇ ਹੋਣਾ?
ਪਹਿਲਾਂ ਬਲਜਿੰਦਰ ਦਾ ਆਉਣਾ ਚਾਹੀਦਾ, ਤੂੰ ਬਾਅਦ ਚ ਆ ਤੇਰਾ ਤਾਂ।
ਹੁਣ ਇੱਧਰ ਦੇਖਣਾ
ਅਸੀਂ ਕਾਪੀਆਂ ਜਿਹੀਆਂ ਮਿਲਾਈਆਂ ਹੋਈਆਂ ਦੂਰ ਲੋਟ।
ਗੱਬੇ ਜਿਹਾ ਹੋਣਾ ਬਲਜਿੰਦਰ ਦਾ।
ਉਹਦੇ ਪਿੱਛੇ ਦਾ
ਹੈ ਨਹੀਂ।
ਹੈਗਾ ਬਲਜਿੰਦਰ ਦਾ ਨੀਚੇ ਆ।
ਹੈਗਾ ਯਾਰ, ਬਲਜਿੰਦਰ ਦਾ ਲਿਖਿਆ ਵਾ ਤਾਂ।
ਉਹ ਕਾਪੀ ਕੁੱਪੀ ਚ ਹੋਣਾ।
ਨਹੀਂ ਮੰਮੀ, ਨੀਚੇ ਆ।
ਆਹ ਜਿਹੜੇ ਲਾਲ ਲਾਲ ਬਲਜਿੰਦਰ ਵਾਲੇ ਹੀ ਇਹ।
ਹੈਗਾ
ਚੱਲ ਉੱਪਰ ਚੱਲ, ਕਰ ਜਾ।
ਬਲਜਿੰਦਰ ਦਾ ਵਿਆਹ ਆ ਤਾਂ ਲਿਖਿਆ ਹੈ। ਨਹੀਂ।
ਇੱਕ ਮਿੰਟ, ਉੱਪਰ ਉੱਪਰ ਲਿਖ ਕੇ ਸ਼ੁਰੂ ਹੋਣਾ।
ਚੱਲ ਅੱਗੇ ਹੋਊਗਾ ਹੋਰ, ਚੱਲ ਉੱਪਰ, ਹੋਰ ਚੱਲ ਉੱਪਰ। ਆਹ ਦੇਖ
ਗਈ ਉਹ ਤਾਂ
ਆ ਲੈ,
ਸ਼ੁਰੂ ਹੋ ਗਿਆ, ਦੇਖ 2/3/2008 ਵਿਆਹ ਬਲਜਿੰਦਰ।
ਬਲਜਿੰਦਰ ਦਾ ਸ਼ੁਰੂ ਹੋ ਗਿਆ ਤੇ ਹਾਂ
8 ਚ ਹੋਇਆ ਹੈ। ਡੈਡੀ ਰਿਟਾਇਰਮੈਂਟ ਦੇ ਬਾਅਦ ਹੋਇਆ, ਉਹ 6 ਚ ਹੋਇਆ ਤਾਂ।
ਹਾਂ, ਉਹਦੇ ਸਾਰੇ ਆ ਸਾਰੇ ਲਿਖੇ ਹੋਏ ਆ ਇਹਦੇ, ਜਿਵੇਂ ਮਾਂਜੇ ਮੂੰਜੇ ਜਿਹੜੇ ਵੀ ਆਏ, ਜਿੱਥੇ ਜਿੱਥੇ ਤੇ ਆਏ।
ਹੂੰ ਲਿਖਿਆ ਵਾ ਤਾਂ
ਹੁਣ ਕਾਪੀ ਦੀ ਹਾਲਤ ਥੋੜੀ ਜਿਹੀ ਖਸਤਾ ਨਹੀਂ, ਹੁਣ ਆਪਾਂ ਨੇ ਇਹ ਵੀ ਇੱਥੇ ਹੀ ਲਿਖ ਦੇਣਾ ਇਹਦੇ।
ਤਾਂ ਕਰਕੇ। ਹਾਂ
ਹਾਂ, ਪਾਣੀ ਜਿਹਾ ਲੱਗ ਗਿਆ ਨਾ।
ਪਾਣੀ ਜਿਹਾ ਲੱਗ ਗਿਆ, ਪੁਰਾਣਾ ਹੋ ਗਿਆ ਬਾਈ ਖਾਤਾ ਹੈ।
ਜੀ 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 ਜੀ। ਗਈ ਸੰਦੀਪ ਉੱਪਰ ਨੂੰ?
ਹਾਂ, ਉਹ ਗਈ ਸੀ ਹੁਣ ਮਾਰਨ।
ਹਾਂ ਗਈ।
ਮਾਤਾ ਨੂੰ ਚਾਹ ਚੂ ਪਿਲਾਏ ਕੁਛ ਕਿ ਨਹੀਂ?
ਨਾ ਬਸ ਮੈਂ ਤਾਂ ਪੀ ਕੇ ਆਈ ਚਾਹ,
ਮੈਂ ਬਣਾਉਣ ਲੱਗੀ ਚਾਹ ਥੋੜੀ।
ਹਾਂ,
ਮੇਥਿਆਂ ਦੀ ਰੋਟੀ ਖਾ ਕੇ ਆਈ ਹਾਂ।
ਆਏ ਹਾਏ ਹਾਏ,
ਬਸ ਹਾਂ,
ਕਿੱਥੇ ਮੇਥੇ ਯਾਦ ਕਰਾਤੇ।
ਆ ਤੋੜ ਲਿਓ ਹੈਗੇ
ਬਣਾਉਂਗੀ।
ਮੇਥੇ, ਬੁੜਾ ਜਿਉਂਦਾ ਰਹੇ ਬਥੇਰੇ ਲਾਉਂਦਾ।
ਤੂੰ ਉੱਥੇ। ਹਾਂ, ਨਹੀਂ, ਬੁੜਿਆਂ ਨੂੰ ਤਾਂ ਸਾਡਿਆਂ ਨੂੰ ਸ਼ੁਰੂ ਤੋਂ ਹੀ ਹੈ,
ਹੂੰ
ਤਾਂ ਹੀ ਤਾਂ ਕਹਿੰਦੇ ਆ ਬੁੜੇ ਤੁਹਾਨੂੰ ਕਿਸੇ ਗੱਲ ਤੇ ਤਰਸ ਨਹੀਂ ਦਿੰਦੇ, ਕਿਸੇ ਨੇ ਜਾਣ ਨਹੀਂ ਦਿੰਦੇ।
ਇਹ ਜਿਹੇ ਸਬਜ਼ੀਆਂ ਭਾਜੀਆਂ ਨੂੰ ਤੇਜ਼ੇ ਰਹਿੰਦੇ ਆ ਉਹ।
ਸਹੀ ਗੱਲ ਹੈ, ਹਾਂ
ਕਦੇ ਵੀ ਨਹੀਂ, ਪੱਕੀ ਗੱਲ ਆ।
ਹੂੰ
ਜਦੋਂ ਸਾਡੀ ਵਾਰੀ ਆਉਣੀ ਅਸੀਂ ਵੀ
ਸਹੀ ਗੱਲ ਹੈ।
ਪਾਣੀ ਪਾਈ ਜਾਂਦੇ, ਬਾਲਟੀਆਂ ਚੱਕ ਜਾਏ, ਮੈਂ ਖਿਜੀ ਜਾਂਦੀ ਵੀ ਕਾਹ ਤੇ ਲਾਈ ਜਾਂਦੇ, ਕਾਹ ਤੇ ਪਾਣੀ ਪਾਉਣੇ।
ਨਿਆਣਿਆਂ ਦਾ ਇੱਕ ਨਹੀਂ ਕਰਨਾ।
ਆ ਦੇਖ ਲੈ ਹਟਦੇ ਨੀ, ਘਰੇ ਗੋਭੀ ਲਾ ਲਈ, ਕਦੇ ਮਿਰਚਾਂ ਲਾ ਲਈਆਂ।
ਤਾਂ ਹੀ ਤਾਂ ਨਿਆਣੇ ਰਾਜੇ ਹੁੰਦੇ ਮਾਂ ਬਾਪ ਦੇ ਸਿਰ ਤੇ।
ਹਾਂ
ਹਾਂ, ਹੌਲੀ ਹੌਲੀ ਵਿਸਰਦਾ ਜਾਈ ਜਾਂਦਾ।
ਵਾਹਿਗੁਰੂ ਭਲਾ ਕਰੇ। ਚਲੋ ਹੁਣ ਸੰਦੀਪ ਦੇ ਆਏ ਤੇ ਪਤਾ ਲੱਗੂਗਾ ਵੀ ਕਿਆ ਕਰਕੇ ਆਉਂਦੀ ਉੱਪਰ ਤੇ।
ਹਾਂ, ਫਿਰ ਦਿਖਾਉਂਗੇ ਬਾਅਦ ਚ ਤਿਆਰ ਕਰਕੇ ਮੰਗਾ।
ਹੂੰ
ਮੂੰਹ ਵਾਲਾ।
ਘੁਮੇਰ ਆਉਣ ਲੱਗ ਗਈ ਉੱਪਰ।
ਕਾਤੇ
ਕੱਲੀ ਨੂੰ ਇਹ ਵੀ ਗੱਲ ਇਹਦੇ ਢਿੱਡ 'ਚ ਗੁੜ ਗੁੜ ਵੀ ਥੱਲੇ ਗੱਲਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਹੋ ਰਹੀਆਂ,
ਹੋਰ ਇੱਕ ਤਾਂ ਮਸ਼ੀਨ ਨਹੀਂ ਚੱਲੇ, ਮਸ਼ੀਨ ਧਾਗਾ ਤੋੜ ਗਈ, ਘਬਰਾਹਟ ਜੀ ਹੋਏਗੀ ਮੈਨੂੰ।
ਇਹ ਤਾਂ ਉਹੀ ਕੰਮ ਦਾ, ਚੁੱਲ੍ਹੇ ਵਾਲੀ ਗੱਲਾਂ ਕਰੇ, ਚੱਕੀ ਵਾਲੀ ਜਲ ਜਲ ਮਰੇ।
ਹਾਂ,
ਵੀ ਥੱਲੇ ਗੱਲਾਂ ਕਿਆ ਚੱਲਦੀਆਂ। ਇਹਦਾ ਧਿਆਨ ਹੈ ਇਧਰ, ਮੈਨੂੰ ਲੱਗਦਾ ਗਲਤ ਕਰ ਸਿਉਂ ਲਿਆਈ।
ਵੀ ਕਰੇ ਹਾਂ ਵੀ ਕਰੇ
ਹਾਂ,
ਵੀ ਥੱਲੇ ਖੜੀ
ਹਾਂ ਹਾਂ,
ਗੱਲਾਂ ਵੱਲ ਨਹੀਂ ਤਾਂ ਮੇਰਾ ਇਹਦੇ ਪਰ ਧਿਆਨ ਤਾਂ।
ਵੀ ਥੱਲੇ ਗੱਲਾਂ ਕਰੀ ਜਾਂਦੇ।
ਅੱਛਾ।
ਮਸ਼ੀਨ ਨੇ ਮੈਂ ਮੰਮੀ ਨੇ ਜੇ ਕੋਈ ਗਲਤੀ ਹੋ ਗਈ, ਮੰਮੀ ਨੇ ਗਾਲਾਂ ਕੱਢ।
ਨਾ ਮੰਮੀ ਕੁੜੇ ਮਹਾ ਬਦੁਖੀ ਹੈ,
ਨਹੀਂ, ਉਹ ਗੱਲ ਨਹੀਂ ਹੈਗੀ ਵੀ ਚੱਲ ਹੁਣ ਜੇ ਕੰਮ ਦਿੱਤਾ ਵੀ ਮਾੜਾ ਜਿਹਾ ਵਧੀਆ ਵੀ ਹੋਵੇ।
ਇਹ ਵੀ ਗੱਲ ਹੈਗੀ, ਸ਼ਾਬਾਸ਼ ਤਾਂ ਖੱਟਣੀ ਅੱਜ ਆਪਣੀ ਸੱਸ ਤੇ। ਮੈਨੂੰ ਐ ਨਾ
ਕਿਆ ਪਤਾ ਮੂਹਲਾ ਕਿ ਦੂਆ ਲੋਟ ਚੱਲਣਾ।
ਕਿਵੇਂ ਮੂਹਲਾ ਵੀ ਨਾ ਚੱਲੇ।
ਮੈਂ ਤਾਂ ਪਹਿਲੀ ਗੱਲ ਦਾ ਵੀ ਹੋਰ ਕੰਮ ਵੀ ਆ ਸਕਦਾ ਹੈ।
ਜੇ ਭਗਵਾਨ ਮੰਨ ਕਹਿੰਦਾ ਬੀਬੀ ਨੇ ਪਹਿਲੇ ਸੰਝ ਨੂੰ ਝਾੜੂ ਦੂਏ ਲੋਟ, ਸਵੇਰ ਟਾਈਮ ਉੱਪਰ ਦੇ ਸੰਝ ਨੂੰ
ਹਾਂ ਹਾਂ, ਦੂਏ ਲੋਟ
ਇੱਕਣ।
ਦੋ ਕਿੱਧਰ ਕੰਮ ਆਉਂਦਾ।
ਹਾਂ, ਮੂਹਲਾ ਤੇਰੇ ਕੋਲ ਦੋ ਦੂਏ ਲੋਟੇ ਕੰਮ ਆਉਣਾ।
ਨਾ, ਪਰ ਜਿਵੇਂ ਤੁਸੀਂ ਸਿਖਾਇਆ ਤਾਂ ਉਹ ਕਰਕੇ ਤਾਂ ਉਵੇਂ ਹੀ ਲਿਆਈ ਆ।
ਨਾ ਠੀਕ ਹੈ, ਹੋ ਜਾਣਾ, ਹੋ ਜਾਣਾ,
ਦੇਖਦੇ ਹਾਂ ਹੁਣ।
ਹੁਣ
ਕੱਢ ਲੈ ਇਹਨੂੰ।
ਲੈ ਕੱਢਾਂ।
ਹੈਲੋ,
ਜੇ ਸਿਉਣ ਜੀ ਹੁੰਦੀ ਨਾ ਉਹਦੇ ਕੋਲ ਦੂਏ ਲੋਟ ਨਿਕਲ ਜਾਣਾ।
ਹਾਂ ਹਾਂ, ਇਹਨੂੰ ਸਿੱਧੀ ਰੱਖ ਬੁਕੇ ਵਿੱਚ, ਮਰੋੜੀ ਨਾ ਦੋ, ਮਰੋੜੀ ਨਾ ਦੋ ਉਹਨੂੰ, ਵਿੱਚ ਘੁੰਮ ਜਾਣਾ ਉਹਨੇ ਫਿਰ ਔਖਾ ਹੋਣਾ।
ਆਏਂ ਕੱਢ।
ਉਹਨੂੰ ਵੀ ਸਿੱਧਾ ਰੱਖਣਾ ਥੱਲੇ ਤੇ, ਜਿਹੜਾ ਐਂਟਰੀ ਕਰਾਉਣੀ ਵਿੱਚੋਂ ਦੀ।
ਇਹਨੂੰ ਹਾਂ, ਇਹਦਾ ਕਈ
ਹਾਂ ਹਾਂ, ਇਹ ਸਿੱਧਾ ਰੱਖਾ ਇਹ ਬਣੀ ਨਾ ਗੱਲ।
ਇਹ ਜਿੱਕਣਾ ਰਜਾਈ ਪਾ ਗਲੇਬ ਚੜਾਉਂਦੇ ਆਏ ਚੜਾ ਲੈਂਦੇ।
ਕਈ ਜਣਿਆਂ ਦੇ ਹੱਥ ਲੱਗਣੇ ਇਹਨੂੰ, ਕਈ ਜਣਿਆਂ ਦੇ।
ਹਾਂ, ਆਹ ਖਿੱਚ ਵੀ ਕਿਤੇ ਇੱਥੇ, ਹਾਂ ਵੜ ਕੇ ਖਿੱਚ ਲੈ।
ਹਾਂ।
ਸੰਦੀਪ ਵਿੱਚ ਮੈਨੂੰ ਲੱਗਦਾ ਤੂੰ ਕੈਂਚੀ ਵੀ ਮਾਰ ਲਈ ਕਿਤੇ ਕੱਪੜੇ ਨੂੰ।
ਮੈਂ ਨਹੀਂ ਮਾਰੀ। ਆ ਭੇਜ ਦਿੰਦੇ ਆ ਲਿੱਲ ਪਲੀਲੇ ਨਿਆਣੇ ਆਪਣੇ।
ਹਾਂ ਫਿਰ ਲਿੱਲ ਪੱਲੇ ਸਾਡੇ ਦੱਸ ਦੱਸ
ਐ ਨਹੀਂ ਵੀ ਉਹਨੂੰ ਥੱਲੇ ਸਾਂਭ ਲਈਏ, ਉੱਪਰ ਨੂੰ ਚੜਾਤੀ ਨਾਲੇ।
ਕਿੱਕਰ ਕੱਢ ਦੂੰਗੇ ਜੇ ਵਿੱਕੀ ਇਹ।
ਉਹਦਾ ਹੱਥ ਕੰਮ ਇਹਨਾਂ ਨੇ ਬਸ
ਆ ਗਿਆ ਬਸ।
ਇਹਨੂੰ ਸੂਈ ਲਾਉਣੀ ਆ ਹੁਣ ਟਾਂਕਾ ਜਿੱਥੇ ਵੱਜੀ ਹੈ, ਮੈਂ ਦੇਖ ਲਈ।
ਇੱਕ ਇੱਕ ਮਿੰਟ ਮੰਮੀ ਛੱਡੀ।
ਆ ਕੱਢ ਦੇ ਥੱਲੇ ਨੂੰ, ਹਾਂ ਕੱਢ ਲੈ।
ਤੁਸੀਂ ਨਾ ਪਾੜ ਨਾ ਦਿਓ।
ਨਹੀਂ ਪਾੜਦਾ
ਬੜੀ ਮਿਹਨਤ ਕੀਤੀ ਆ।
ਵਿੱਚ ਮੋੜ ਪਾਤਾ ਤੁਸੀਂ ਥੋੜਾ ਜਿਹਾ।
ਇਹ, ਜੇ ਨਾ ਸਿਉਂ ਹੁੰਦੀ ਜੇ ਉੱਪਰ ਆਏ ਕੱਢ ਲੈਣਾ ਤਾਂ ਇਹ ਜੇ ਹੇਠ ਸਿਉਂ ਮੇਰੇ ਹੁੰਦੀ।
ਆ ਤਾਂ ਮੇਰੇ ਹੱਥ ਲੱਗਣੇ ਤੇ ਇਹਨੂੰ ਲੈ
ਚੱਲ ਕੋਈ ਨਹੀਂ ਕਰਤਾ।
ਹਾਂ ਚੱਲ ਚੱਲ, ਕਿਤੇ ਹੱਥ ਲੱਗ ਹੋ ਜਾਵੇ, ਠੀਕ ਤਾਂ ਹੋ ਜਾਵੇ।
ਲੈ ਆ ਗਿਆ ਲੈ।
ਚੱਲ ਚੱਲ, ਵਾਹਿਗੁਰੂ ਸਤਨਾਮ।
ਖਿੱਚ ਖਿੱਚ ਲੈ ਉਹੀ ਬਸ
ਹਾਂ ਕੁਛ ਨਹੀਂ
ਕਿਆ ਕੀਤਾ?
ਗੱਠ ਪਾ ਗਈ ਮੈਨੂੰ ਲੱਗਦਾ।
ਹਾਂ
ਕੀਤਾ।
ਲੈ
ਹੁਣ ਹੋਣਾ ਦੁਬਾਰੇ ਕੰਮ ਵਿੱਕੀ, ਚੱਲ ਸ਼ੁਰੂ ਕਰ ਵਿੱਕੀ, ਹੁਣ ਦੁਬਾਰੇ ਖਿੱਚ ਉੱਧਰ ਨੂੰ, ਹੁਣ ਕਰ ਪੁੱਠਾ।
ਆ
ਖੜ ਜਾ ਖੜ ਜਾ।
ਇਹ ਤਾਂ ਹੋਰ ਉਲਝੂਗਾ ਕੰਮ।
ਨਹੀਂ ਨਹੀਂ, ਆਹ ਤਾਂ ਬੱਤਾ ਇਹਦਾ।
ਹਾਂ
ਖੜ ਜਾ।
ਆ ਕਿਆ ਕੀਤਾ?
ਇਹ ਅਸੀਂ ਕਿਆ ਕੀਤਾ ਏ?
ਇਹ ਕਿਆ ਕਰਤਾ ਪ੍ਰਦੀਪ ਦਾ?
ਇੱਥੇ ਨੂੰ ਕੱਢ ਲਾ ਆਹ, ਇੱਥੇ ਨੂੰ ਕੱਢ ਲਾ ਆਹ।
ਹਾਂ
ਕੀਤਾ ਹਾਂ,
ਕੀਤਾ ਤਾਂ ਕੁਛ ਨਹੀਂ ਇਹਦੇ।
ਹੈ ਇੱਥੇ ਨੂੰ ਗਲੀ ਕਿੱਥੇ ਤੇ ਆ ਗਈ?
ਇਹ ਦੱਸ
ਆਹ ਉਲਟਾ ਚੱਲ ਗਿਆ।
ਏ ਇਹਨਾਂ ਨੇ ਦੋ ਗਲੀਆਂ ਕਰਤੀਆਂ।
ਆਂਦੀ ਨਹੀਂ ਕਰੀਆਂ ਤਾਂ ਹੀ ਕਰੀਆਂ।
ਮੰਮੀ ਆ ਅੰਦਰ ਦਾ ਅੰਦਰਲਾ ਪਾਸਾ ਫੜ
ਉਹ ਭਾਈ ਕੱਢ ਲੈ। ਉਹ ਤਾਂ ਇੱਕ ਸੂਰਜ ਸਾਹਮਣੇ ਹੈ, ਇੱਕ ਹਵਾ ਮਰੀ ਹੋਈ ਹੈ, ਗਰਮੀ ਪਈ ਹੈ।
ਇਹ ਵੀ ਗੱਲ ਹੈਗੀ ਹੈ।
ਹਾਂ, ਆ ਸਾਈਡ ਤੋਂ ਪਾੜਤਾ
ਆ ਤਾਂ ਆ ਸੋਨਾ ਕੋਈ ਨਾ ਸੂਈ ਮਾਰ
ਵਿੱਕੀ ਸਿੰਘ ਨੇ।
ਸੂਈ ਨਾ ਕਰ ਦੂੰਗੀ ਮੜਾ ਜਿਹਾ।
ਕੋਈ ਨਾ ਕਰ ਦੂੰ ਕੱਲ ਪੁੱਤ ਕਰ ਸਜਾਇਆ ਵੀ ਤਾਂ ਵਿੱਕੀ ਨਹੀਂ ਹੈ,
ਦੜਿਆ ਉਹ ਪਟਿਆ ਤਾਂ ਨਹੀਂ ਹੈਗਾ, ਉਹ ਦੜਿਆ ਉੱਥੇ ਨੂੰ।
ਉਹ ਸਿਉਂ ਛੁੱਟ ਜਾਂਦੀ ਹੈ।
ਮੈਨੂੰ ਵੀ ਐਂ ਲੱਗਦਾ ਵੀ ਉਹ ਛੁੱਟ ਗਈ।
ਚੱਲ ਕੋਈ ਨਾ, ਸੁੱਟ ਗਈ ਸੁੱਟ ਗਈ, ਹੁਣ ਕਿਆ ਕਰੀਏ।
ਹਾਂ
ਨਹੀਂ, ਸਿਉਈ ਨਾਲ ਕਰ ਦੇਣਾ ਉਹ ਆਪਾਂ ਨੇ।
ਇਹਨੂੰ ਧੱਕ ਵਿੱਚ ਨੂੰ ਮੈਂ ਫੜਿਆ ਵਾ ਵਿੱਚ ਨੂੰ ਪਾ ਇਹਨੂੰ ਉਂਗਲੀ ਨਾਲ ਇੱਥੇ ਨੂੰ ਖੜ ਜਾ ਮੰਮੀ, ਇਹਨੂੰ ਪਹਿਲਾਂ ਸਿੱਧਾ ਤਾਂ ਕਰ ਲਿਆ ਚੰਗੀ ਤਰ੍ਹਾਂ।
ਪਾਵਾਂ ਮੂਲਾ, ਪਾਵਾਂ ਮੂਲਾ ਦੜਿਆ ਲਾਏ ਦੜਿਆ ਹੋਇਆ। ਵਾਹਿਗੁਰੂ
ਇੱਕ ਤੇ ਹੀ ਰਹਿ ਗਏ।
ਚੱਲ ਕੋਈ ਨਹੀਂ, ਇੰਨੇ ਕੁ ਤਾਂ ਸਰ ਜਾਂਦਾ ਹੁੰਦਾ। ਜਦੋਂ ਉੱਥੇ ਤੇ ਜੇ ਵਾਹਿਗੁਰੂ
ਚੜਾਉਣ ਲੱਗੇ ਵਾਹਿਗੁਰੂ ਬੋਲੋ।
ਵਾਹਿਗੁਰੂ।
ਦਾ ਬੋਲ ਦਿੰਦੇ
ਆ ਰਹਿ ਗਈ ਸੀ ਉਹਨਾਂ ਦੀ।
ਹੁਣ ਇਹਨੂੰ ਕਿਆ ਪਤਾ ਇਹਨੇ ਕਿੰਨਾ ਤਾਂ ਵੱਢਿਆ ਵੀ ਨਹੀਂ ਉਹ ਪੂਰਾ ਪੂਰਾ ਕਰਕੇ
ਇਹਨੂੰ ਬਾਅਦ ਸੂਈ ਰੱਖ ਦੇ
ਨਾ ਮੰਮੀ ਕਰਾ ਕੇ ਲੈ ਕੇ
ਤੇ ਵੱਢ ਦੂਗੀ,
ਉਹ ਵੀ ਨਹੀਂ
ਗਈ ਹੈ।
ਵੱਢੂਗੀ
ਚੱਕਰ, ਉਹ ਵੀ ਜਦ ਕਿਸੇ ਨੂੰ ਫੜ ਲੈਣਾ ਮੂਹਲਾ ਜਦ ਕਹਿੰਦੀ ਓਹੋ ਆ ਪਾੜ ਤਾਂ ਲੈ ਹੈ ਦੱਸ ਓਹੋ।
ਨਾ, ਵੱਢ ਦੂਗੀ ਕੋਈ ਨਾ ਜਿਹੜਾ ਹੋ
ਵੜਤਾ ਤਾਂ ਮੰਮੀ ਨੇ।
ਚੱਲ ਮੰਮੀ ਤੂੰ ਚੜਾ
ਵੜਤਾ ਤਾਂ।
ਹਾਂ,
ਅੱਛਾ ਭਾਈ ਮੇਰਾ ਨਾਮ ਲੈ ਜਾਂਦੀ, ਮੈਂ ਤਾਂ ਕਰਦੇ ਨਹੀਂ।
ਚੱਲ।
ਲੈ ਵਾਹਿਗੁਰੂ ਦਾ ਨਾਂ,
ਨਹੀਂ, ਮੈਂ ਤੁਹਾਨੂੰ ਪੁੱਛ ਕੇ ਕਰਕੇ ਗਈ ਸੀ।
ਵਾਹਿਗੁਰੂ ਵਾਹਿਗੁਰੂ,
ਵਾਹਿਗੁਰੂ ਦਾ ਨਾਂ ਲੈ ਕੇ ਚੜਾ।
ਓ ਯਾਰ ਚੜਾਓ ਤਾਂ ਸਹੀ ਪਹਿਲਾਂ।
ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਰੇਕ ਦੇ ਭਾਈ ਪ੍ਰੋਗਰਾਮ 'ਚ ਕੰਮ ਆਵੇ, ਚੜ੍ਹਦੀ ਕਲਾ 'ਚ ਰਹੇ ਸਾਰਿਆਂ ਦੇ ਪ੍ਰੋਗਰਾਮ।
ਹਾਂ ਭਾਈ ਹਾਂ, ਚੰਗੇ ਕੰਮ ਕਰਦੇ ਹਾਂ।
ਵੱਢਿਆ ਨਹੀਂ ਨੇ ਸੰਦੀਪ ਨੇ।
ਦੇਖਿਓ,
ਦੱਸਤਾ ਮੈਂ
ਮੈਂ ਵੀ ਹੱਥ ਲਾ ਦਵਾਂ।
ਲੰਬਾਈ ਵੱਡੇ ਨਹੀਂ ਹੋਇਆ, ਲੰਬਾ ਬਹੁਤ ਹੋ ਗਿਆ ਤਾਂ
ਉਹ ਕੋਈ ਨਾ ਵੱਢ ਦੂੰਗਾ ਹੁਣ।
ਕੋਈ ਗੱਲ ਨਹੀਂ,
ਉਧਰ ਦਾ ਪੂਰਾ ਹੋ ਗਿਆ, ਇੱਧਰ ਦੇ ਕਿੱਥੇ ਫਿਰਦਾ ਹੈ।
ਉਹ ਕੋਈ ਨਾ ਅਜਾ ਵੀ ਅਜੇ ਚਾਹੀ
ਨਹੀਂ ਹੋਇਆ ਪੂਰਾ ਹਲੇ।
ਕਿਹਾ, ਮੈਂ ਕਹਿ ਤਾ ਜਦੇ ਵੀ ਐਂ ਕਰ ਲਓ ਨਾ, ਬਾਅਦ ਚ ਦੇਖਦੇ ਆ।
ਇੱਥਾਂ ਬੰਦ ਖੜ ਜਾ।
ਮੰਮੀ ਥੋੜਾ ਜਿਹਾ ਹੋਰ ਕਰ ਲੈ।
ਇਹ ਮਾਤਾ ਹਲ ਤਾਂ ਹੋਰ ਹੋਣਾ ਨਾ ਇੱਧਰ, ਆਹ ਥੱਲੇ ਜਾਣਾ ਹਲ ਹੋ ਰਿਹਾ, ਥੱਲੇ ਤੇ ਵੱਢ ਹੋਊਗਾ ਹੁਣ ਇਹ।
ਉਹ ਕਰਦੇ ਐ ਇੱਦਾਂ ਦਾਬ ਤੁਸੀਂ ਆਓ
ਮੰਮੀ ਆਪਣੇ ਵਾਲੇ ਪਾਸੇ ਚੜਾਓ ਥੋੜਾ ਜਿਹਾ ਹੋਰ।
ਕੋਈ ਘੋਟਣੇ ਤੇ ਚੜਾ ਲੋ।
ਆਲਾ ਕਰਤਾ ਫਤਿਹ ਕੰਮ ਆਲਾ
ਹਾਂ
ਹਾਂ ਮੰਮੀ,
ਬਸ ਇੰਨਾ ਕੁ ਠੀਕ ਆ ਹੁਣ, ਇੰਨਾ ਕੁ ਠੀਕ ਆ।
ਲੈ ਬਸ ਆ ਚਾਹੀਦਾ।
ਬੇਸ਼ੱਕ ਦੇ ਇੱਥੇ ਕੰਪਨੀ ਬੰਦ ਹੋ ਜਾਵੇ।
ਆਹ ਸੰਦੀਪ ਨੇ ਗਲਤ ਕਰਿਆ ਕੰਮ, ਦੇਖਿਆ ਜਾਂ ਸਮਝਾਉਂਦੇ ਤੇ ਨਾ ਆਪਾਂ ਇਹਨੂੰ।
ਖੰਮਣੀ ਬੰਦ ਘੁੰਗਰੂ ਵਾਲਾ
ਆ ਬੰਦ ਕਰਿਆ ਨੇ ਉੱਪਰਲਾ ਪਾਸਾ ਥੱਲੇ ਲੈ ਜਾ ਮੰਮੀ, ਉਧਰਲੀ ਸਾਈਡ ਤੇ ਵੱਢ ਲਈ।
ਹਾਂ
ਅੱਛਾ, ਇੱਧਰ ਹੀ ਫਿਰ ਆਹ ਲਾਇਆ ਵਾ ਥੱਲੇ।
ਆ ਬੰਦ ਆ ਉੱਪਰ ਤੇ।
ਉਹ ਕੋਈ ਨਹੀਂ, ਦੂਏ ਨੇ ਆ ਜਾਣਾ ਥੱਲੇ।
ਉਹ ਤਾਂ ਥੱਲੇ ਹੋਰ ਆ ਜਾਣਾ, ਖਿੱਚ ਲਾ।
ਉਧਰ ਵੀ ਲੱਗਿਆ ਵਾ।
ਚੱਲ ਦੇਖ ਜਦ ਇਹਨੂੰ ਕਿ ਬਸ ਆਹੀ ਤਾਂ ਚੀਜ਼
ਆਇਓ ਕਿੱਥੇ
ਕੀ ਆ ਟੋਕ ਲਾ, ਨਾਲ ਆ ਟੋਕ ਵੱਢ, ਆ ਟੋਕ ਵੱਢ,
ਹੁੰਦੀ, ਆਹੀ ਦਿਮਾਗ ਹੁੰਦਾ ਸੰਦੀਪ। ਸੰਦੀਪ ਇੰਨਾ ਕਿ ਦਿਮਾਗ ਹੁੰਦਾ ਬੱਗੇ।
ਆਵੇ, ਚੱਲੋ ਮੰਮੀ ਆਈ।
ਆ ਨਿਕਲ ਜਾਣੀ ਟੋਕ ਤੇਰੀ, ਨਿਕਲ ਜਾਣੀ, ਕੱਢ।
ਆ ਟੋਕ ਚੱਲ ਜੂਗੀ।
ਇਹ ਆਏ ਚੱਲ ਅੜੀਏ।
ਆਹ ਫੜ ਦੇ।
ਨਹੀਂ ਬਣ ਕਿਵੇਂ ਗਿਆ ਇਹ?
ਇਹ ਚੱਲ ਹੁਣ ਤੂੰ ਬਹੁਤ ਸੋਹਣਾ ਬਣਿਆ ਤੇ ਕਦੇ ਟੈਨਸ਼ਨ ਰਾਤੇ ਤਾਂ ਹੋਣਾ ਵੀ ਨਹੀਂ ਹੈਗਾ।
ਉਹ ਬਹੁਤ ਵਧੀਆ ਬਣਿਆ, ਟੈਨਸ਼ਨ ਨਾ ਲੈ। ਹਾਂ ਹਾਂ,
ਜੇ ਰਸਤੇ ਦੇ ਵਿੱਚ ਇਹਨੂੰ ਉਹ ਬੰਨਣੀ ਆ ਜੇਕਰ ਨਿਸ਼ਾਨ ਸਾਹਿਬ ਦਾ ਕੱਪੜਾ ਹੁੰਦਾ
ਹਾਂ, ਬੰਨ ਦੇਣਾ ਤੇ ਨਾਲ ਤਾਰ ਲਈ।
ਫਿਰ ਹਾਂ ਕਮਰ ਕਸੇ।
ਜਿਹੜਾ ਪਾੜਿਆ ਵਾ ਕਿੱਥੇ ਕੱਪੜਾ ਕਿੱਥੇ ਹੈ?
ਇੱਥੇ ਹੀ ਆ।
ਨਹੀਂ, ਆ ਘੁੰਗਰੂ ਵੀ ਬੰਨ ਹੋ ਜਾਣੇ ਸੰਦੀਪ।
ਸਾਡੇ ਪਾ ਕੋਈ ਅਸਲ।
ਪਾੜਿਆ ਹੀ ਨਹੀਂ ਮੈਂ।
ਇਹਦੇ ਚ ਤੇ ਨਿਕਲ ਜਾਣਾ, ਫਾਲਤੂ ਨਿਕਲਣੀ ਕੱਪੜਾ ਉਹਦੇ ਚ ਤੇ ਹੁਣ।
ਹਾਂ, ਆ ਦੇਖ, ਉੱਪਰ ਆਉਣਾ ਤਾਂ ਲੈ ਇਹ ਕੱਢ।
ਹਾਂ, ਫਾਲਤੂ ਉਹਦੇ ਚ ਤਾਂ ਕੱਢ।
ਅਰੇ
ਇਹ ਐਂ ਵਿਚਾਲੇ ਵਿਚਾਲੇ ਬੰਨ ਦੋ ਇਹਨੂੰ ਕਿਤੇ ਕੱਪੜਾ ਕਿਤੇ ਕਿਤੇ।
ਸੁਣਦੀ ਨਹੀਂ ਤਿੰਨ ਘੁੰਗਰੂ ਤਿੰਨ।
ਕਰੋ।
ਹਾਂ,
ਆ ਮੰਮੀ ਕੈਂਚੀ ਵੀ ਲਿਆ ਯਾਰ ਸੰਦੀਪ, ਸਾਡੇ ਹੱਥ ਲਾਉਣੇ ਪੈਣੇ ਆ।
ਲੈ ਕੁੜੀ, ਕੱਢ ਕੱਢ ਲੈ ਤੂੰ, ਕੱਢ ਲੈ, ਕੱਢ ਲੈ, ਹੋਰ ਕੱਢ ਲੈ ਜਿਹੜੇ ਟੋਕਰ ਲੱਗੋ ਜਾਵੇ। ਵਾਹ,
ਬਸ ਠੀਕ ਹੈ ਮਾਤਾ, ਦੇਖਿਆ ਇੱਥੇ ਤੇ ਵੱਢ ਇਹਨੂੰ, ਉਰੇ ਤੇ ਆ, ਇਹਦੇ ਕੋਲ ਤੇ ਉਰੇ ਤੇ
ਅੱਛਾ, ਹਾਂ,
ਇੱਥੇ ਤੇ ਨਾ ਕੈਂਚੀ ਨਾਲ ਹੀ ਵੜ ਦਿੰਦੇ।
ਚੁੱਪ ਕਰਕੇ ਵੱਢ ਦੇ, ਤੇਰੀ ਥੱਲੇ ਆ ਗਿਆ ਉਹ।
ਫਿਰ ਮੋੜਨਾ ਨੀ ਉਹਨੇ ਵਿੱਚ ਨੂੰ।
ਪਿੱਛੇ ਨੂੰ ਮੋੜਨਾ ਕਿਵੇਂ, ਮਤਲਬ ਸਮਝਿਆ ਨਹੀਂ ਗੱਲ ਮੈਂ।
ਆਏਂ ਜਿੱਕਣਾ ਮੋੜਿਆ ਵਾ ਨੇਫਾ ਜਾ ਵੀ ਇੱਕ ਲਟਕ ਤੇ ਫੁੰਦੜ ਨਾ ਦਿਖਣ। ਅਰੇ ਹਾਂ, ਵੱਡੇ ਤਾਂ ਦਿਖੂਗਾ ਹੀ ਥੱਲੇ ਆਏ।
ਇੱਥੇ ਆਪਾਂ ਘੁੰਗਰੂ ਬੰਨ ਦੂੰਗੇ।
ਨਾ ਨਾ, ਕਮਰ ਕਸਾ ਜਾ ਵੀ ਬਣਾ ਦੇਣਾ ਦਾ
ਤੁਸੀਂ ਆਏ ਨਹੀਂ ਮੰਮੀ ਆਏ ਕਹਿੰਦੀ ਆ ਨਾ
ਹਾਂ, ਆਏ ਮੋੜ ਕੇ ਬੰਨ ਤੇ
ਕਮਰ ਕਸਾ ਜੇ।
ਵੀ ਆਏ ਆ ਜਾਵੇ।
ਅੰਦਰ
ਮੋੜ ਦਿਓ।
ਮੋੜ ਕੇ ਹਾਂ ਇਹ ਕਮਰ ਕਸਾ ਬੰਦ ਹੋਊ ਉੱਪਰ।
ਨੂੰ ਮੋੜ ਕੇ ਬੰਨ ਦੇ।
ਹਾਂ
ਹਾਂ, ਇੰਨਾ ਕੁ ਵੱਢ ਦੋ, ਵਿੱਚ ਨੂੰ ਮੋੜ ਦਿਓ ਇੰਨਾ ਕੁ।
ਹਾਂ, ਉਹਦੇ ਉੱਪਰ ਬੰਨ ਕੇ ਉਹਨੂੰ ਚੱਲ
ਇੰਨਾ ਕੁ ਵੱਢ ਦੋ। ਲੈ
ਆਦਾ ਹੁਣ ਉਹ ਹੁਣ
ਖੜਾ ਕਰਕੇ ਦੇਖਿਓ।
ਇਹ ਲੈ, ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਤੰਦਰੁਸਤੀ ਰੱਖ।
ਸਤਨਾਮ।
ਲੈ, ਕਿਸੇ ਦੇ ਮੂੰਹ ਪਹਿਲੀ ਵਾਰ ਹੈ ਇਹ, ਕਿਸੇ ਦਾ ਨਹੀਂ ਦੇਖਿਆ ਸੀ ਇਹ।
ਹਾਂ ਹਾਂ ਹਾਂ,
ਦੇ ਜਸਮੀਨ ਦੇ ਕੰਮ ਆਉਣਾ ਦਾ।
ਅਮਰਜੀਤ ਦਾ ਦੇਖ, ਹਾਂ, ਅਮਰਜੀਤ ਦਾ ਦੇਖਿਆ ਤਾਂ ਮੈਂ ਉੱਥੇ ਕੈਨੇਡਾ ਚ, ਅਮਰਜੀਤ ਨੇ ਕਰਿਆ।
ਲੈ ਫੜ, ਘੁੰਗਰੂ ਵੀ ਆ ਗਿਆ
ਕੁੜੀ, ਇੱਕ ਤਾਂ ਇੱਥੇ ਬੰਨ੍ਹ, ਇੱਕ ਇੱਥੇ ਬੰਨ੍ਹ, ਇਹਨੂੰ ਪਾੜਨਾ ਲੈ।
ਹੁਣ ਵੱਢਣਾ ਪਹਿਲਾਂ ਇਹ, ਹੁਣ ਵੱਢੂਗੇ ਕਿਕਣਾ।
ਘੁੰਗਰੂਆਂ ਨਾਲ।
ਇੱਥੇ ਕੋਈ ਨਾ ਵੱਢ ਹੋ ਜਾਣਾ। ਫੜ ਵੱਢ,
ਕੱਟ ਦੋ, ਕੱਟ ਦੋ।
ਹਾਂ ਹਾਂ ਹਾਂ
ਕੱਢ ਲੈ, ਕੱਢ ਲੈ ਇੱਥੇ ਵਿੱਚ ਨੂੰ ਮੋੜ ਦੇਣਾ ਸੀ ਬੱਧਾ।
ਇੱਥੇ ਤੇ ਵੱਢਦਾ
ਹਾਂ, ਕੱਢ ਦੇ।
ਹਾਂ,
ਚੱਲ,
ਵਿੱਚ ਬਾੜ ਨੂੰ ਐ ਥੋੜਾ ਨਾ ਵੀ ਕੀ ਕਰੂੰਗਾ ਤੂੰ ਵੀ ਕੀ ਕੈਂਚੀ ਬਾੜੋ ਨੇ ਆਲੇ ਦਾ।
ਉਹ ਕੈਂਚੀ ਵਿੱਚ ਵਾੜ ਲਿਆ ਇਹ।
ਉਹ ਐਂ ਢਲ ਜਾਣਾ ਨੇ ਸਾਹਮਣੇ ਦਾ।
ਹਾਂ ਹਾਂ, ਇਹ ਕੱਟ ਦੋ
ਚਲੋ ਤੇਰੀ ਮਰਜ਼ੀ। ਹੁਣ ਤਾਂ ਉਹ ਵੀ ਵੱਢਣੀ ਪੈਣੀ ਹੈ ਗਾਂ, ਜਿੱਥੇ ਸਿਉਂਤੀ ਵੀ ਗੱਲ ਲੈਸ ਨਹੀਂ ਹੈਗੀ।
ਉਹ ਸਾਈਡ ਤਾਂ ਵੱਢ ਲੂਗੇ, ਆਹ ਤਾਂ ਪਾੜ ਲਈਏ ਹੁਣ।
ਉਹ ਵੱਢ ਲੂਗਾ।
ਚੱਲ
ਚੱਲ ਆ ਵੱਢ ਲੈ।
ਇਹ ਆ ਲੈ,
ਵਾਹਿਗੁਰੂ, ਇਹਨੂੰ ਐ ਮੋੜ ਦੇ ਪੁੱਤ ਨੂੰ, ਪੁੱਤ
ਹਾਂਜੀ ਮਿਸਤਰੀ ਜੀ, ਹਾਂਜੀ
ਲੈ ਮੰਮੀ।
ਹਾਂਜੀ ਹਾਂਜੀ ਆ ਜਾ
ਲੈ ਵਿੱਚ ਮੋੜ।
ਆ ਲੈ ਭਾਈ, ਆ ਤੇਰਾ ਕੱਪੜਾ ਵਾਧਾ ਘਾਟਾ ਸਾਰਾ।
ਤੂੰ। ਹੁਣ ਜੇ ਆਉਂਗਾ ਮੈਨੂੰ ਦੱਸੂਗਾ ਕਿਆ ਕਿਆ, ਤੂੰ ਕਿਹੜਾ ਮੈਨੂੰ ਦੱਸ ਕੇ ਗਿਆ ਵੀ ਆਹ ਚੀਜ਼ ਲੈ ਆਈ।
ਉਹ ਲਿਆ ਇੱਕ ਗੋਟੇ ਜਿਹੇ ਗੱਲ ਬੰਨਦੇ ਨਹੀਂ ਕਬਰ
ਮੰਮੀ ਥੋੜੇ
ਇਹਦੇ ਨਾਲੇ ਬੰਦ।
ਆ ਜਾ ਆ ਜਾ ਆ ਜਾ।
ਹਾਂ,
ਲੈ
ਆ ਦੇ ਨਾਲ ਬੰਦ।
ਇਹਦੇ ਨਾਲੇ ਬੰਦ ਮੰਮੀ, ਘੁੰਗਰੂ ਬੰਦ ਇੱਥੇ ਥੱਲੇ।
ਲੈ, ਇੱਥੇ ਬੰਨ, ਜ਼ੋਰ ਗੱਲ ਬੰਨ ਤੇ ਉਹ ਨਾ ਹੋਵੇ। ਆ ਚੀਜ਼ ਨਾ ਨਿਕਲ ਜਾਵੇ ਮੋੜੀ ਵੀ ਜਿਹੜੀ ਲੀਰ
ਬਣ ਗਈ ਗੱਲ।
ਇੱਧਰ ਕਰ ਥੋੜਾ ਜਿਹਾ ਲੀਰ ਨਾ ਮੋੜ ਨਿਕਲ ਜਾਵੇ।
ਇਹ ਖਰਾਬ ਹੋਣੇ ਵਾਲਾ ਤਾਂ ਨਹੀਂ ਹੈ ਕੰਮ।
ਨਹੀਂ, ਕਾਹਦੇ ਖਰਾਬ ਹੋਣਾ?
ਇਹਦੇ ਚ ਤੇ ਉਹ ਲੈ ਲਓ, ਇਹਦੇ ਚ ਤੇ ਕੱਪੜਾ ਲੈ ਲਓ ਇੱਥੇ ਥੱਲੇ ਬੰਨਣ ਨੂੰ।
ਕੱਪੜੇ ਤਾਂ ਆਪ ਤੇਰਾ ਪਿਆ ਸਾਡੇ ਕੋਲ।
ਕਿਹਾ ਦੇਖਾ ਮੈਂ ਸੰਦੀਪ ਤੈਨੂੰ ਆਹੀ ਸੋਚਿਆ ਤਾਂ ਵੀ ਇਹਨੇ ਆਹੀ ਗਲਤੀ ਕਰਕੇ ਆਉਣੀ ਸੰਦੀਪ ਨੇ।
ਗੋਟਾ ਕੱਟ ਦੇ ਵੀ ਕਿ ਗੋਟਾ ਬੰਦ ਹੋ ਗਈ।
ਬਈ ਇੱਕ ਜਾਣੇ ਨੂੰ ਉੱਪਰ ਆਉਣਾ ਚਾਹੀਦਾ ਤਾਂ।
ਇਹ ਮੈਂ ਉਹਦੇ ਤੇ ਬੁੱਕੇ ਤੈਨੂੰ ਦੱਸਦਾ ਤਾਂ ਮੈਂ ਤੈਨੂੰ ਸਮਝਾਉਣ ਦੀ ਗੱਲ ਕਰ ਰਿਹਾ ਤਾਂ ਮੈਂ ਬਸ।
ਕੋਈ ਨਾ, ਬਹੁਤ ਸੋਹਣਾ ਬੁੱਢੀ ਆਇਆ ਨਾ ਬੰਦੇ ਇੱਥੇ ਬੰਦੇ ਪੁੱਤ।
ਉਹ ਬੰਦੇ ਤੇ ਹੀ ਗਲਤੀ ਹੁੰਦੀ ਹੁੰਦੀ ਹੈ।
ਹਾਂ, ਨਹੀਂ ਨਹੀਂ, ਬਹੁਤ ਵਧੀਆ,
ਅੱਛਾ
ਨਹੀਂ, ਠੀਕ ਤਾਂ ਬਣ ਗਿਆ ਫਿਰ ਵੀ।
ਬਹੁਤ ਵਧੀਆ, ਹਾਂ, ਬਹੁਤ ਵਧੀਆ ਪੁੱਤ। ਬਸ ਇਹਦੀ ਗੱਲ ਕਰ ਘੋੜਨਾ।
ਸ਼ਾਬਾਸ਼ ਸ਼ਾਬਾਸ਼ ਦੋ ਬਈ ਸੰਦੀਪ, ਸ਼ਾਬਾਸ਼।
ਸ਼ਾਬਾਸ਼।
ਗੁੱਡਮੈਨ ਦੀ ਲਾਲਟਨ
ਆ
ਐਣ ਦਾ ਖੰਭਾ।
ਐਂਡ ਦਾ ਖੰਭਾ ਖੜਾ ਕਰੇਗਾ।
ਇੱਥੇ ਬੰਦ ਇੱਕ, ਫਿਰ ਤਿੰਨ ਹੋ ਜਾਣੇ, ਇੱਕ ਉੱਪਰ ਵੱਧ ਨਹੀਂ, ਚਾਰ ਕਰ ਦੇਣੇ।
ਚਾਰ ਕਰ ਦਿੰਦੇ ਆ ਮੰਮੀ।
ਹਾਂ ਆਹੋ,
ਇਹ ਹੁਣ ਤੁਹਾਡੇ ਘਟ ਜਾਣੇ ਇਹ ਗਾਨੇ ਜੇ ਫਿਰ।
ਕੋਈ ਨਾ ਮੇਰੇ ਨਾਂ ਬੰਨਿਓ।
ਨਹੀਂ, ਵਾਧੂ ਲਿਆਂਦੇ ਆ, ਲਿਆਂਦੇ ਆ, ਹੈਗੀਆਂ ਹੋਰ, ਦੀਦੀ ਨੇ ਵੱਧ ਮੰਗਾ ਲਏ ਤੇ।
ਇਹ ਨਾ ਐ ਕਹਤੇ ਕਰਦੀ
ਇਹਦਾ ਵਾਧੂ ਉਹ ਪਤਾ ਨਹੀਂ ਦੋ ਦੋ ਵਾਰ ਆ ਲਏ।
ਹੁਣ ਖੋਲਿਓ ਨਾ ਇਹਨੂੰ, ਹੁਣ ਸਾਂਭ ਕੇ ਰੱਖੋ।
ਦਾਦੀ ਦੇ ਨਾ ਬੰਨੇ ਫੇ ਕੱਲ ਨੂੰ।
ਹਾਂ,
ਲੈ
ਬੰਦੇ ਬੰਦੇ ਜਿਹੜੇ ਬੰਨਣੇ।
ਲੈ ਇਹਨੂੰ ਥੱਲੇ ਬੰਨ੍ਹਣਾ ਇੱਥੇ।
ਆ ਇੱਥੇ ਬੰਦ ਖੰਮਣੀ ਹੈ। ਅੱਛਾ ਹਾਂ ਬੰਦ, ਹਾਂ ਬਸ ਆਏ ਜ਼ੋਰ ਕਰ ਬੰਦ।
ਆਹ ਕੱਪੜੇ ਹੀ ਇਹਦੇ ਨਾਲ ਦੇ।
ਸਾਗਰ ਬਟਰ ਮਿਸ਼ਰਾ ਕਾ ਸੋਹਣਾ ਪੁੱਤ।
ਲੈ ਪੁੱਤ ਇੱਥੇ ਬੰਦ ਪੁੱਤ, ਕੁੜ ਪੇਚ ਕਾਸ ਚੱਕੀ ਫਿਰਦੀ ਮਾਰੇ ਨੂੰ ਲੱਗਾ ਉਹ ਨਾ ਵਾਧਾ ਵਧਾ ਕੋਈ
ਲਓ ਜੀ,
ਹਾਂਜੀ ਪਾਪਾ ਜੀ ਆ ਗਏ ਜੀ।
ਪਾ ਦੇ
ਹੋ ਗਿਆ ਜੀ ਕੰਪਲੀਟ ਕੰਮ ਸਾਰਾ।
ਇੱਧਰੋਂ ਮੰਮੀ ਕਰੀ ਮੜਾ
ਖਾਤੇ ਹੁੰਦੀ ਕਿਤੇ। ਅਜੇ ਤਾਂ
ਪਤਾ ਨਹੀਂ।
ਉਹ ਕੱਲ ਦਾ ਟੀਕਾ ਲੱਗਿਆ ਪਿਆ।
ਮੂਹਰਾ ਖੜਕਿਆ ਵੀ ਨਹੀਂ, ਅਜੇ ਤਾਂ ਮੂਹਰਾ ਖੜਕਿਆ ਵੀ ਨਹੀਂ। ਲੈ ਇਹ ਹੋਰ ਠੀਕ ਹੈ, ਤੂੰ ਕਢਾਈ ਦੀ ਗੱਲ।
ਨਹੀਂ, ਕੱਲ
ਹਾਂ
ਹਾਂ, ਸਟੰਟ ਕਰਾਏ।
ਹਾਂ ਹਾਂ ਫਿਰ ਸੁਣ ਸੰਨ ਕਰੀ ਤੀ।
ਹਾਂ
ਉਹੀ ਟੀਕੇ ਨੇ ਚੱਕਰ ਲਿਆਂਦੇ ਪਏ ਨੇ।
ਹਾਂ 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 ਇੱਥੇ ਬੰਦ ਵਿੱਚ ਇੱਕ ਨਾਲ ਚਾਰ ਹੋ ਜੂਗੇ, ਨਾਲ ਇੱਥੇ ਤੇ ਆਹ ਇੱਥੇ ਆਹ ਹੋ ਜੂਗਾ।
ਚੱਲ ਹਾਂ ਹਾਂ
ਇੱਥੇ ਬੰਦ,
ਤੁਸੀਂ ਬੰਨੋ,
ਲੈ
ਇੱਥੇ ਬੰਦ ਵੀ ਵਾਹਿਗੁਰੂ ਪਾ ਇੱਥੇ ਬੰਦ।
ਇੱਕ ਰਹਿ ਗਈ,
ਲੈ ਬਾਈ ਕੱਲ ਨੂੰ ਸਭ ਨੇ ਪਹਿਲਾਂ ਮੂਹਰਾ ਦੇਖ।
ਸਤਨਾਮ ਬਾਈ ਆ ਉਲਝ ਕੇ ਤੇਰੇ।
ਇਹ ਤਾਂ ਮੈਂ ਚੱਕ ਲੈਣਾ।
ਇਹ ਵਾਹਿਗੁਰੂ ਇੱਥੇ ਬੰਦ ਹੋ ਗਿਆ। ਹੁਣ ਇਹਨੂੰ ਨਿਆਣੇ ਤੇ ਪਾਸਾ ਰੱਖ ਦਿਓ।
ਪਹਿਲਾਂ ਦੋ ਗੱਠਾਂ ਦੇ ਦੇ ਵਿੱਕੀ, ਦੋ ਵਿੱਕੀ ਗੱਠਾਂ ਦੇ ਪਹਿਲਾਂ, ਉਰੇ ਜੇ ਇੱਕ ਟੁੱਟ ਵੀ
ਲੁਕੋ ਕੇ ਰੱਖ
ਇੱਕ ਕੰਬਣੀ ਬੰਨ੍ਹਦੇ ਹੁਣ ਉਹਨੂੰ ਉਹਨੂੰ ਬਾਲਟੀ
ਜਾਂਦੀ ਨਾ ਜੇ ਗੱਠ।
ਬਾਲਟੀ ਨੂੰ।
ਨੂੰ, ਇੱਕ ਛੱਜ ਨੂੰ।
ਠੀਕ।
ਛੱਜ ਹੈਗਾ
ਇਹ ਛੱਜ ਤਾਂ ਲਿਆਂਦਾ ਨਹੀਂ।
ਇਹ ਛੱਜ ਤੋਂ ਮੁੰਡੇ ਦੀ ਬਾਹਰ ਨੂੰ ਨਹੀਂ ਹੁੰਦਾ।
ਪਛੱਟੂਗੇ ਨਹੀਂ ਉਹਦੇ ਗੱਲ, ਹੋਰ ਗੱਲ ਪਛੱਟ ਲਈ ਜਿਹੜੇ ਗੱਲ ਪਛੱਟਣਾ ਉਹਨੂੰ ਖੰਮਣੀ ਬੰਨ।
ਅੱਛਾ ਉਹ ਪਛੱਟਣੇ। ਠੀਕ।
ਹਾਂ
ਹਾਂ ਬਾਅਦ ਚ ਉਹ ਪਛੱਟਣੇ ਆ।
ਹਾਂ ਉਹਨੂੰ ਬੰਨ ਲਈ ਬਸ ਕਰਨੀ। ਹੁਣ ਹੈਗਾ ਛੱਜ
ਲੈ ਆਉਣਾ, ਲਿਖੋ
ਲੈ ਆਓ ਸਾਡੇ ਵਾਲੇ
ਲਿਖ ਦੋ
ਲਿਖੋ ਛੱਜ
ਨਹੀਂ
ਕਾਪੀ 'ਚ ਲਿਖ ਦੋ।
ਚੱਲ ਫੇਰ ਵੀ ਤਾਂ ਲੋੜ ਆ, ਇੱਕ ਲੋਹੇ ਦਾ ਮਿਲਦਾ ਹੁੰਦਾ ਜਿਹੜਾ ਉਹ ਲਿਆਇਓ ਛੋਟਾ ਜਿਹਾ।
ਸਾਡਾ ਹੈਗਾ ਲੋਹੇ ਦਾ। ਹਾਂ ਹਾਂ ਜੇ ਲਿਆ ਹੁੰਦਾ ਲੈ ਸਾਡੇ ਤੇ ਲੈ ਆਇਓ, ਮੈਂ ਲਿਆ ਦੂੰਗੀ ਜਦੇ।
ਠੀਕ। ਕੋਈ
ਹਾਂ ਇੱਕ ਚਾਹੀਦਾ ਇਹ ਸਾਹਮਣੇ ਪੁੱਤ, ਇਹਨੇ ਮਾਰ ਲੈਣੇ ਆਪੂ।
ਆਹ ਨਲਾਈ ਹੋਈ ਕਹਿ ਦੂ ਕੋਈ ਨਲਾਤੀ ਆ।
ਜੇ ਲੈ ਆਏ ਤਾਂ ਠੀਕ ਆ, ਨਹੀਂ ਮੈਂ ਸਵੇਰੇ ਫੋਨ ਕਰ ਦੂੰਗੀ ਤੁਹਾਨੂੰ, ਜੇ ਯਾਦ ਰਹਿ ਗਏ ਤੁਹਾਡੇ
ਚੱਲ ਕੋਈ
ਗੁਰਜੀ
ਲੈ ਆਇਓ।
ਲੈ ਬਈ ਆ ਵੀ ਕਿਤੇ ਕੰਮ ਆਊਗੀ ਉਹ।
ਆ ਜਾਣੀ ਆ, ਗੁੱਥੜੀ ਬਣ ਗਈ ਇਹ।
ਹਾਂ ਗੁੱਠੀ ਤੇ ਕਿਆ ਬਣ ਗਈ ਬਸ ਕੁੜੀ ਤੇ ਚੁੰਨੀ ਬਣ ਗਈ ਕੁੱਤੇ ਵਾਲੀ।
ਚਲ ਹਾਂ, ਸ਼ਿਵਰੀ ਦੀ ਚੁੰਨੀ ਬਣ ਗਈ ਬਈ।
ਹਾਂ, ਗੋਟੇ ਵਾਲੀ ਉਹ ਵੀ ਹੈ। ਕਮਾਈ ਮੰਮੀ ਇੱਧਰ ਨੂੰ ਗੱਠ ਇੱਥੇ ਵੀ ਮਾਰ ਦੇਣਾ, ਇੱਧਰ ਨੂੰ ਸਾਈਡ।
ਇਹ ਵੀ
ਆਹੀ ਬੰਨ੍ਹ ਦਿਓ ਉਹਨੂੰ ਇਹਨੂੰ ਬਾਲਟੀ
ਬਾਲਟੀ
ਬਾਲਟੀ ਨੂੰ। ਹਾਂ
ਨੂੰ।
ਛੋਟੀ
ਆ ਬੰਨ੍ਹਦੀ ਬਾਲਟੀ ਤੇ ਬਹੁਤ ਲੰਬੀ ਜਿਹੀ ਗੱਲ ਆ। ਆ ਬੰਨ੍ਹਦੇ
ਕਿਆ ਬੰਨੂਗੀ
ਤੂੰ ਬੰਨੂਗਾ ਆ ਨਾਲ ਆ ਕੁੜੇ ਲਫਾਫਾ
ਕੋਈ ਨਹੀਂ
ਵਿੱਕੀ ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਿਆ।
ਉਹ ਯਾਰ?
ਬਸ
ਇਹ ਬ੍ਰੇਕ ਦੀ ਗੱਠ ਪੈਂਦੀ ਨਹੀਂ।
ਇੱਥੇ ਤੇ ਕੱਢ ਤਿਲਕਣੀ ਅੱਗੇ ਵਿੱਕੀ ਆ ਹੈ ਬਾੜ ਚਾਹੇ ਮਾਟੀ ਢਿੱਲੀ ਹੋਵੇ ਬਾੜ ਹੈ।
ਹਾਂ, ਉਹ ਵੀ ਆ ਗੱਲ।
ਮੈਂ ਵੀ ਤੇਰੇ ਢੋਲਾਂ ਦੇ ਪਿੱਛੇ ਕੋਈ ਪਤਾ ਜ਼ਿੰਦਗੀ ਭਰ।
ਲਓ ਜੀ, ਕੌਣ ਆ ਗਏ? ਮਿਸਤਰੀ ਆ ਗਏ ਥੱਲੇ। ਹਾਂਜੀ ਮਿਸਤਰੀ ਜੀ, ਆ ਗਿਆ ਵੀਰੇ ਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਚਲੋ ਜੀ,
ਤੰਦਰੁਸਤੀ ਰੱਖੀ ਤੰਦਰੁਸਤੀ।
ਲੈ ਜੀ, ਇਹ ਤਾਂ ਹੋ ਗਿਆ ਓਕੇ ਓਕੇ ਕੰਮ ਰਹੀ ਤੇ ਵੀ ਕਹਿੰਦੀ ਮੈਂ ਵੀ ਗੱਠ ਮਾਰ ਦਵਾਂ।
ਲੈ ਹਾਂ ਬੰਨ ਦੇ ਇੱਥੇ ਨਾ, ਜੇ ਜ਼ਿਆਦਾ ਕੁਝ ਹੋਇਆ ਇੱਥੇ ਬੰਨ ਕੇ ਅੱਲਾ ਕਾ ਆਹ ਕੋਈ ਖੰਮਣੀ ਇੱਧਰ ਬੰਨ੍ਹਦੀ, ਇੱਧਰ ਬੰਨ੍ਹਦੀ, ਐ ਬੰਨ੍ਹਦੀ ਉਹਦੇ
ਹਾਂ
ਠੀਕ ਹੈ, ਐਂ ਕਰ ਲਾਂ।
ਬਾਲਟੀ ਕਰ, ਠੀਕ ਹੈ? ਆਹੋ, ਖੰਮਣੀ ਬੰਨ ਲਈ ਆਲਾ ਗੱਠ ਦੇ।
ਆਹੋ, ਐਂ ਕਰ ਲਾਂ।
ਆਹੋ, ਨਾ ਇਹਨੂੰ ਨਹੀਂ ਬੰਨਣਾ ਕੁਛ ਵੀ, ਤਾਂ ਬੰਨਤਾ।
ਇਹਨੂੰ ਤਾਂ ਨਹੀਂ ਖੰਮਣੀ ਖੁੰਮਣੀ ਬੰਨਣੀ ਕੋਈ। ਹਾਂ
ਆ ਹੀ ਜਾਣਾ ਤੁਸੀਂ ਸਵੇਰੇ।
ਹਾਂ, ਇਹ ਸਾਂਭ ਲੈ।
ਸਵੇਰੇ ਸਾਜਰੇ ਆ ਜੀ ਮੰਮੀ, ਆਪਣਾ ਸਬਜ਼ੀ ਭਾਜੀ ਚਲੀ।
ਆਹੋ, ਆ ਜੂੰਗਾ। ਲੈ ਮੈਂ ਅੱਜ ਸਭ ਬਾਹੂ ਨੇ ਵਿਆਹ ਨੂੰ ਜਾਣਾ ਏ ਕੱਲ ਨੂੰ। ਹੋਈ ਤਾਂ ਮੈਂ ਕਿਹਾ, ਕਹਿੰਦੀ ਹਾਂ ਕੱਲ ਨੂੰ। ਮੈਂ ਕਿਹਾ ਹਾਂ, ਕਹਿੰਦੀ ਕੱਲ ਨੂੰ ਉਹਨੇ ਪੈਲਸ ਜਾਣਾ ਕੱਲ ਨੂੰ, ਜਣ 10 ਕੁ ਵਜੇ ਜਾਊਂਗੇ। ਮੈਂ ਕਿਹਾ ਸਾਜਰੇ ਜਾਈ, ਤਿਆਰ ਹੋ ਕੇ ਉਹਨਾਂ ਦੇ ਭਾਈ।
ਹਾਂ, ਥੋੜੀ ਬਹੁਤੀ ਹੈਲਪ ਕਰਾ ਦੇਣਗੇ ਸਵੇਰੇ ਸਵੇਰੇ, ਉਹ ਤੋਂ ਬਾਅਦ ਚੱਲ ਜਾ।
ਹਾਂ, ਮੈਂ ਤਾਂ ਕਹਿ ਤਾ, ਮੈਂ ਕਿਹਾ ਭਾਈ ਜਾਏ ਜਿਹੜਾ ਜਾਏ। ਹਾਂ, ਹੋਰ ਕਹਿੰਦੀ ਮੈਂ ਉੱਥੇ ਨੂੰ ਜਾਣਾ, ਉਹਨੇ ਉੱਥੇ ਨੂੰ ਜਾਣਾ ਪੈਲਸ ਨੂੰ।
ਅੱਛਾ,
ਹਾਂ, ਭਾਣਜੀ ਦਾ ਵਿਆਹ ਹੈ।
ਚਲੋ ਵੀ ਜ਼ਰੂਰੀ ਹੈ।
ਉਹ ਵੀ ਜ਼ਰੂਰੀ ਭਾਈ। ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਭਾਈ ਜਾਏ ਆਈ, ਤਿਆਰ ਹੋ ਕੇ ਮਾੜਾ ਜਿਹਾ।
ਹਾਂ
ਲੈ ਲੈ ਪੁੱਤ, ਚੱਕ ਦੋ ਤਾਂ ਵਾਹਿਗੁਰੂ ਸਤਨਾਮ ਕਹਿ ਕੇ ਇਹਨੂੰ ਕਿਤੇ ਪਾਸਾ ਰੱਖ ਦੇ ਹੁਣ।
ਆ ਕੈਂਚੀ ਫੜ ਲੈ ਤੇ ਫੇਰ ਇਹਨੇ ਕਿਤੇ ਕੱਟ ਲੈਣਾ। ਆ ਚੱਕ। ਹਾਂ,
ਸਤਨਾਮ ਵਾਹਿਗੁਰੂ।
ਹਾਂ, ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਲੈ ਮਾੜਾ ਜਿਹਾ ਚੱਲਦਾ ਜਾਵਾਂਗੇ ਮੈਂ ਸੁਣ ਚੋ। ਨਹੀਂ ਪਿੱਛੇ ਚੱਲੂੰਗੀ ਤੂੰ ਇਹ ਤੂੰ
ਇਹ ਕਿੱਥੇ ਇਹਦਾ ਜਿਹੜਾ ਕੰਮ ਤੈਨੂੰ ਰੋਕਣਾ ਕਰੂਗੀ ਇਹ।
ਨਾ ਹੀ ਕੁੜੇ, ਹਟ ਜਾ।
ਹਾਂ,
ਤੇਰਾ ਵਾਹ ਕਰਦੀ ਹੈ,
ਇੱਧਰ ਬੇਬੇ ਕਿਆ ਪੁੱਛਦੀ, ਕਹਿੰਦੀ ਤੇਰਾ
ਤੇਰਾ ਵਾਹ ਕਰਦੀ ਹੈ, ਕਰਦੀ ਹੈ, ਹੈ
ਇਹਦਾ ਚਾਕੂ ਮੰਗਦੀ ਹੈ।
ਤੇਰਾ ਕਰਦੀ ਹੈ ਕਹਿੰਦੀ।
ਕਾਂ ਨੂੰ ਚਾਕੂ ਕਹਿੰਦੀ, ਮੇਰਾ ਚਾਕੂ ਦੇ ਦੇ।
ਚਾਕੂ ਦੇ ਦੇ ਕਹਿੰਦੀ ਮੈਨੂੰ, ਆ ਦੇ ਦੇ।
ਹਾਂ,
ਨਹੀਂ ਨਹੀਂ, ਮੈਂ ਨਹੀਂ ਜਾ, ਰਹਿਣ ਦੇ। ਨਹੀਂ ਬੂਬਾ, ਨਹੀਂ, ਹੱਥ ਵੱਢ ਹੋ ਜੂਗਾ।
ਤੈਂ ਕੀ ਕਰਨਾ ਹੈ?
ਵੀਰ ਨੂੰ ਕਹਿ ਟਿਊਸ਼ਨ ਚੱਲੇ ਜਾ, ਜਾ ਵੀਰ ਨੂੰ ਭੇਜ।
ਜਾਂ ਵੀਰ ਜੀ ਨਾਲ ਟਿਊਸ਼ਨ ਜਾਇਆ ਜਾ, ਜਾਂ ਭੱਜ ਜਾ। ਓ
ਕਬੀਰ
ਖਾਂਦਾ ਵੀਰ ਖੰਡ ਖੀਰ ਹੈ, 10 ਦਾ ਪਨੀਰ।
ਉਹਨੂੰ ਬੁਲਾ ਲਿਓ ਸਵੇਰ ਨੂੰ, ਉਹਦੇ ਨਾਲ ਫੜ ਕੇ
ਹਾਂ,
ਹਾਂ, ਮੈਂ ਤਾਂ ਮੈਨੂੰ ਪਤਾ ਨਹੀਂ ਮੈਨੂੰ ਕਿਆ ਹੁੰਦਾ।
ਰੋਟੀ ਰੋਟੀ ਕਰੋ, ਉਹਦੇ ਨਾਲ ਹੁਣ ਭਾਂਡੇ ਭੂੰਡੇ ਚੱਕ
ਕਿਆ ਹੁੰਦਾ?
ਕੌਣ?
ਮੇਰੇ ਬਹੁਤ ਆਉਂਦੇ
ਬੰਤਾ ਨੂੰ,
ਹਾਂ ਹਾਂ ਹਾਂ
ਹੁੰਦਾ।
ਨਿਗਾਹ ਵਾਲੀਆਂ ਐਨਕਾਂ ਲਾਉਂਦੀ ਤੂੰ?
ਹਾਂ ਹਾਂ, ਕਹਾਂ।
ਉਹਨੂੰ ਬੁਲਾ ਲਿਓ ਭਾਈ ਸਾਜਰਾ ਆਈ
ਹਾਂ,
ਠੀਕ
ਹੈ।
ਤੂੰ ਪਹਿਲਾਂ ਹੀ ਆਉਂਦੀ ਸਵੇਰ ਦੀ।
ਹਾਂ, ਕਿ ਉਹਦਾ ਹੋਰ
ਠੀਕ ਆ, ਠੀਕ ਆ, ਮੈਂ ਸਮਝ ਗਈ।
ਨਿਗਾਹ ਵਾਲੀਆਂ ਐਨਕਾਂ ਲਾਈਆਂ ਤਾਂ ਜਦ ਵੀ ਤਾਂ ਚੱਕਰ ਆਉਂਦਾ ਜਦ ਤੇਰੇ
ਆਦਾ ਉੱਥੇ ਜਾਣਾ ਫਿਰ ਉਹ
ਹਾਂ,
ਨਿਗਾਹ ਵਾਲੀਆਂ ਐਨਕਾਂ ਲਵਾਈਆਂ ਤੀਆਂ।
ਇੱਕ ਦੋ ਫੜੇ ਤੇ ਚੁੱਲ੍ਹੇ ਤੇ ਕਰਾ
ਹਾਂ, ਪਾਣੀ ਪੀ ਲੈ ਠੰਡਾ ਜਾ।
ਕਰੀ ਤੇ ਜਾਊਗੀ। ਹਾਂ, ਮੈਂ ਤੁਹਾਨੂੰ ਸਮਝ ਗਈ।
ਭਾਂਡੇ ਭੂੰਡੇ ਚਕਾਉ ਚਾਹਾਂ
ਮੇਰੀ ਘਰ ਵਾਲੀ ਦਾ ਦਿਲ ਘਟਦਾ ਮੰਮੀ ਇੱਧਰ ਵਿਚਾਰੀ ਦਾ ਕਿਆ ਕਰੋ, ਹੱਲਾ ਕੋਈ ਠੰਡਾ ਪਾਣੀ ਕੁਛ ਇਹਨੂੰ ਪਿਲਾਓ ਕੁਛ ਲਿਆ ਕੇ।
ਤੇ ਭਾਈ
ਜੂਸ ਲਿਆਓ।
ਜੂਸ ਪਿਲਾਓ ਇਹਨੂੰ, ਜੂਸ ਪਿਲਾਓ
ਹਾਂ ਹਾਂ
ਬਾਜ ਤਾਂ ਪਹਿਲਾਂ ਹੀ ਬੈਠੀ ਹੋਈ ਹੈ।
ਫਿਰ ਸੰਗ ਤੇਰੇ ਕਾ ਜੂਸ ਪੀ ਲੈ।
ਹਾਂ ਹਾਂ।
ਹਾਏ।
ਹਾਂ, ਦੱਸ ਭਾਈ, ਕਾਹਤੇ ਘਟਦਾ ਦਿਲ?
ਮੰਮੀ ਇਹਦੇ ਨਾ ਐਨਕਾਂ ਲੱਗੇ ਪਏ ਨਿਗਾਹ ਵਾਲੀ, ਲਾਉਂਦੀ ਉਹ ਨਹੀਂ।
ਲਾ ਲੈ ਕੁੜੇ,
ਉਹ ਬਾਬੇ ਹੁਣ ਮਸ਼ੀਨ ਚਲਾ ਕੇ ਆਈ ਆ, ਉਹਨੇ ਥੋੜਾ ਜਿਹਾ ਸਿਰ ਤਾਂ ਘਮਾਉਣੀ ਹੈ।
ਲਾ ਸਾਹਬ ਲਓ ਤੇ ਕੰਮ ਆਉਣਾ ਥੋੜੇ ਫੇਰ ਇਹ।
ਹਾਂ,
ਹਾਂ, ਮੈਨੂੰ ਪਤਾ ਹੈ।
ਹਾਂ,
ਇਹਨੂੰ ਤਹਿ ਲਾ ਕੇ ਰੱਖ।
thank you. ਤੌੜੀ ਤੂੜੀ ਪਰ ਨੂੰ।
ਹਾਂ, ਪਰਾਤ
ਹਾਂ, ਉਹ
ਕਈ ਪਰਾਤ ਕਈ ਕੰਮ ਆਉਣਾ ਇੱਕ ਜਗ੍ਹਾ।
ਚਾਹੇ ਤੌੜੀ ਗਲ ਬੰਨ ਦਿਓ, ਗੋਟੇ ਵਾਲਾ, ਚਾਹੇ ਜਿਹੀ ਗਲ ਮਰਜੀ ਬੰਨ ਦਿਓ,
ਠੀਕ।
ਹਾਂ, ਸਾਰੇ ਪਾਸੇ ਕੰਮ ਆਉਣਾ ਨੇ।
ਕੰਮ ਆਊਗਾ ਉਹ। ਹਾਂ, ਇਹਦੇ ਹੋਰ ਹੁਣ ਉਹਨੂੰ।
ਨਹੀਂ ਨਹੀਂ,
ਹਾਂ,
ਨਾ ਨਾ, ਰੱਖ ਲਿਆ ਮੈਂ ਸਾਂਭ ਕੇ।
ਹਾਂ, ਤਾਂ ਕਹਿੰਦੇ ਤੁਹਾਡਾ ਕੰਮ ਆਊਗਾ ਉਹ। ਉਹਨਾਂ ਨੂੰ ਮੂਲੇ ਰਹੇ ਕੰਮ ਮੂਲੇ ਤੇ ਕੰਮ।
ਆ ਕਹਿ ਦੂ ਕੋਈ ਲੜਾਈ ਆ ਮੈਂ।
ਕੋਈ ਨਹੀਂ, ਨਿਆਣਿਆਂ ਦਾ ਕੰਮ ਕਿਆ ਹੁੰਦਾ, ਇਹਨਾਂ ਨੇ ਖੇਲੀ ਜਾਣਾ, ਲਿਬੜੀ ਜਾਣਾ, ਤਿਬੜੀ ਜਾਣਾ, ਇੱਕ ਨਹੀਂ ਚੱਲਣਾ ਇਹਨਾਂ ਦਾ ਕੰਮ।
ਸਾਡੇ ਬਹੂ
ਦਵਾਈ ਦਵਾ ਕੇ ਲਿਆਵਾਂ ਕੋਈ?
ਮੈਂ ਜਾਣਾ ਪੈਣਾ, ਮੈਂ ਤਾਂ ਬੀਪੀ ਵੱਧ ਲੱਗਦਾ ਮੈਨੂੰ, ਜਾਂ ਪਤਾ ਨਹੀਂ ਘਟਿਆ।
ਹਾਂ, ਤੇ ਮੇਰਾ ਕਾਲ ਜਾਂਦੇ ਨਾਲ ਹਾਂ,
ਬੀਪੀ ਵੱਧਦਾ ਤਾਂ ਗਿੱਚੀ ਜੀ ਦੁਖਦੀ ਹੁੰਦੀ ਆ।
ਮੇਰਾ ਤਜਾਵੇ ਬਣੀ ਜਾਂਦਾ।
ਮੇਰਾ ਤਾਂ ਆਹ ਸਾਰਾ ਘੁੰਮਦਾ ਸਰੀਰ,
ਰੈਸਟ ਕਰਨ ਨੂੰ ਕਿਹਾ ਤੈਨੂੰ ਡਾਕਟਰ ਨੂੰ, ਰੈਸਟ ਕਿੱਥੇ ਕਰੂਗੀ ਵਿਚਾਰ?
ਜਾਂ ਤੂੰ ਉਹ ਕਰ ਲਾ, ਲਵਲੀ ਕੋਲ ਦਵਾ ਲਿਆ ਦਵਾਈ।
ਮੈਨੂੰ ਪਤਾ ਨਹੀਂ ਜ਼ੁਕਾਮ ਕਰਕੇ ਹੀ ਹੈ।
ਜ਼ੁਕਾਮ ਕਰਕੇ ਵੀ ਹੋ ਸਕਦਾ। ਤਾਂ ਅੱਗੇ ਹੋਈ ਤਾਂ ਨਹੀਂ ਲੱਤੀ ਸਿਟਰਾਜੀ ਨੇ ਐਲਰਜੀ ਤੇ ਕੋਈ?
ਕੱਲ ਲਈ ਤੇ ਨਾ
ਉਹ ਵੀ ਅਸਰ ਖਰਾਬ ਕਰਦੀ ਹੈ ਸਿਟਰਾਜੀ ਨੇ ਐਲਰਜੀ ਤੇ, ਉਹ ਨੀਂਦ ਲੱਗ ਜਾਂਦੀ ਆ ਹੁਣ।
ਬੱਬੂ ਕੁੱਤੇ ਹੀ ਬਹੁਤ ਆ ਮੰਮੀ ਸਾਡੇ।
ਉਹ ਤਾਂ ਭੁੱਖ ਵੀ ਬਹੁਤ। ਇਹ ਹਾਂ ਮੰਮੀ, ਇੱਧਰ ਪੱਪੂ ਕੁੱਤੇ ਹੀ ਬਹੁਤ ਆਏ ਉੱਪਰ ਨੂੰ
ਹਾਂ
ਕਰਨ ਵੀ ਖਾਜ ਨਾ ਭਰਿਆ ਵਾ, ਮੈਂ ਵੀ ਖਾਜ ਨਾ ਭਰੀ ਪਈ ਆ।
ਆਉਂਦੇ, ਇੱਥੇ ਆਉਂਦੇ ਆਏ।
ਭਾਈ, ਮੇਰੇ ਨਾਲ ਕਰ ਲਾ ਦੀ, ਮੈਂ ਤਾਂ ਚੱਲੀ।
ਵਾਹ, ਲੈ ਠੀਕ ਆ।
ਮੇਰੇ ਤਾਂ ਦੱਸੇ ਦੀ ਹੋ ਜਾਂਦੀ ਹੈ।
ਹਾਂ,
ਹਾਂ,
ਹਾਂ ਨਾ ਭਾਈ, ਵਾਹਿਗੁਰੂ ਦਾ ਸਤਿਨਾਮ।
ਐਲਰਜੀ ਜੀ ਹੋ ਜਾਂਦੀ ਬੰਦੇ ਨੂੰ ਸੋਚ ਕੇ।
ਇੱਥੇ ਦੇ ਆਉਂਦੇ ਚੜ੍ਹਦੇ।
ਨਾ ਨਾ, ਹੋ ਆਲੇ ਦੁਆਲੇ ਵੀ ਹੈਗੇ ਬਹੁਤ।
ਇੱਧਰ ਨਹੀਂ ਹੈਗੇ ਮੰਮੀ,
ਹੋ ਗਈ ਗਿੱਲੀ,
ਹਾਂ,
ਇੱਧਰ ਵੀ ਆਉਂਦੇ ਆ।
ਹੋ ਗਈ ਗਿੱਲੀ, ਆ ਹੋ ਗਈ ਗਿੱਲੀ।
ਹਾਂ,
ਇਹ ਕਿਸੇ ਚੀਜ਼ ਚੋਂ ਆਏ ਕਰਦੇ, ਇੱਧਰ ਤਾਂ ਕੋਈ ਚੀਜ਼ ਹੈ ਵੀ ਨਹੀਂ,
ਹੈ ਨਹੀਂ।
ਪਤਾ ਨਹੀਂ ਕਾਤੇ ਇਹ ਇੱਧਰ ਤੇ ਆਉਂਦਾ ਕੋਈ ਐਂ ਵੀ ਨਹੀਂ ਵੀ ਖਾਸੇ ਹੀ ਆ
ਇੱਧਰ ਤਾਂ ਰੜਾ ਪਿਆ
ਹੂੰ
ਇੱਕ ਅੱਧਾ ਤਾਂ,
ਤੇ ਕੋਈ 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 ਚੜਦਾ ਹੈ।
ਕਿਤੇ ਹੋਏ ਆ।
ਹੂੰ
ਪਰ ਉਹ ਕਰਨ ਦੇ ਵਿਚਾਰੇ ਦੇ ਬਹੁਤ ਝਾਂ ਉੱਠਦੀ ਹੈ।
ਉਹਦਾ ਤਾਂ ਫਿਰ ਇੱਕ ਲੜਨ ਨਿਆਣਾ ਖਿਆਲ ਨਹੀਂ ਕਰਦਾ।
ਹੂੰ ਇਹਦੇ ਪੈਨ ਕਰ ਲਈ ਗਿੱਲੀ ਉਹਨੇ ਆਪਣੀ ਕਟਾਈ ਹੋ
ਖੋਪੇ
ਦੇਖ ਲਓ ਨਾਲ।
ਜਾਣੀ ਤੇਰੀ ਹੁਣ।
ਖੜੇ ਹੋ
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।
ਲੈ ਥੋੜੀ ਜਿਹੀ ਆ ਵੀ ਛਿੱਲਣਾ ਤੂੰ ਵੀ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਕੋਈ ਨਹੀਂ, ਬਹੁਤ ਰਹਿਣ ਦੋ।
ਕੋਈ ਨੀ।